ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਠੀਕ ਆ ਤੇ ਸਾਡਾ ਪਰਿਵਾਰ ਵੀ ਠੀਕ ਆ, ਤੁਹਾਡਾ ਪਰਿਵਾਰ ਵੀ ਠੀਕ ਹੋਣਾ ਚਾਹੀਦਾ, ਸਾਰੇ ਤੰਦਰੁਸਤ ਹੋਣੇ ਚਾਹੀਦੇ ਨੇ। ਠੰਡ ਤੋਂ ਬਚੋ, ਠੰਡ ਬਹੁਤ ਹੋ ਰਹੀ ਹੈ। ਤੇ ਅੱਜ ਦੀ ਸ਼ੁਰੂਆਤ ਆਪਾਂ ਕਰਨ ਲੱਗੇ ਆ ਮਾਰਨਿੰਗ ਤੋਂ। ਲਓ ਜੀ, ਮੌਸਮ ਚੈੱਕ ਕਰੋ ਪਹਿਲਾਂ ਤਾਂ ਸਾਰੇ ਜਾਣੇ, ਧੁੰਦ ਪੈ ਰਹੀ ਹੈ ਪੂਰੀ। ਲਓ ਜੀ, ਤੇ ਬਾਕੀ ਕਰਨ ਲੱਗਿਆ ਅੱਜ ਦਾ ਬਲੌਗ ਸ਼ੁਰੂ, ਬਣੇ ਰਹੋ ਬਲੌਗ ਦੇ ਨਾਲ ਹੀ। ਜੋ ਜੋ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਮਿਲਾਉਂਦੇ ਤੁਹਾਨੂੰ ਪਰਮ ਨਾਲ। ਸਾਰੇ ਜਾਣੇ ਅੱਜ ਪਹਿਲੀ ਵਾਰ ਇਕੱਠੇ ਨਹਾਏ, ਸਾਰੇ ਜਾਣੇ ਲਾਈਨ ਬੰਨ੍ਹ ਕੇ, ਪਹਿਲਾਂ ਪਰਮ, ਫਿਰ ਜੋਬਨ, ਫਿਰ ਸੋਹਮ, ਲਾਸਟ ਤੇ ਫਿਰ ਮੈਂ। ਲਓ ਜੀ, ਮਿਲੋ ਪਰਮ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ? ਬਲੌਗ ਗੱਗੀ ਨੇ ਸ਼ੁਰੂ ਕੀਤਾ, ਹੁਣ ਜਿੰਨੇ ਦਿਨ ਇਹ ਰਹਿਣਗੇ ਇਹੀ ਕਰਨਗੇ। ਚਲੋ ਮੈਨੂੰ ਥੋੜਾ ਸੌਖਾ ਹੋ ਜੂ, ਮੇਰੀ ਟੈਨਸ਼ਨ ਘਟ ਜਾਂਦੀ ਆ।
ਹੋਰ ਟੈਨਸ਼ਨ ਇਹਨੂੰ ਊਂ ਵੀ ਪਈ ਰਹਿੰਦੀ ਹੈ ਨਾ।
ਤੇ ਬਈ ਕੱਲ ਜਿਹੜੀ ਤੁਹਾਨੂੰ ਗੋਭੀ ਦਿਖਾਈ ਸੀ, ਉਹ ਆਪਾਂ ਦੇਖੋ ਪਕੌੜੇ ਬਣਾਤੇ ਆ, ਇਹਨਾਂ ਨੂੰ ਚਾਹ ਵੀ ਬਣਾਤੀ ਆ, ਹੁਣ ਤਾਜ਼ੀ ਚਾਹ ਬਣਾਈ ਆ। ਤੇ ਨਾਲ ਮੈਂ ਗੁੰਨਿਆ ਦਾਲ ਵਾਲਾ ਆਟਾ, ਤੇ ਹੁਣ ਆਪਾਂ ਬਣਾਵਾਂਗੇ ਦਾਲ ਵਾਲੇ ਪਰੌਂਠੇ। ਨਾਲ ਇਹਨਾਂ ਨੂੰ ਦਵਾਂਗੇ ਦਹੀਂ ਤੇ ਨਾਲ ਚਟਣੀ ਦਵਾਂਗੇ ਧਨੀਏ ਦੀ। ਤੇ ਸਾਰੇ ਜਾਣੇ ਨਹਾ ਧੋ ਕੇ ਫਰੈਸ਼ ਹੋ ਗਏ ਆ, ਤੇ ਬਾਕੀ ਕਰਦੇ ਆ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੁਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੇ ਬਣੇ ਰਹੋ ਬਲੌਗ ਦੇ ਨਾਲ। ਦੀ ਮਰਜ਼ੀ ਪਾ ਲੈ ਜਿਹੜੀ
ਆਹ ਦੇਖੋ ਇੱਧਰ ਨੂੰ,
ਟੈਟ ਪਤਾ ਕਿੰਨੇ ਹੁੰਦੇ ਨੇ ਉਹ ਜਿਵੇਂ ਨਵੇਂ ਦਵਾਈ ਹੁੰਦੇ ਨੇ।
ਇਹਦੇ ਨਾ ਯਕੀਨ ਮੰਨੋ ਇਹਦੇ ਨਖਰੇ ਨਹੀਂ ਮਾਣ ਆਏ, ਚਾਹੇ ਮੈਂ ਉਰੇ ਆ ਚਾਹੇ ਮੈਂ ਉੱਥੇ ਰਹਿੰਦਾ ਸੀਗਾ। ਇਹਦੇ ਕੱਪੜੇ ਲੀੜੇ ਪਤਾ ਨਹੀਂ ਇਹਨੂੰ ਕਿਹੋ ਜਿਹੇ ਪਸੰਦ ਨੇ ਕਿਹੋ ਜਿਹੇ ਨਹੀਂ ਪਸੰਦ ਹੈਗੇ। ਉਹ ਜਿਹੜੇ ਲਿਆਂਦੇ ਸੀ ਨਾ,
ਕੱਪੜੇ ਦੀ ਹਰੇਕ ਚੀਜ਼ ਜੀ ਕਰਦਾ, ਰੋਟੀ ਪਾਣੀ ਦੀ ਵੀ ਕਰਦਾ।
ਹਾਂ ਆਹ ਦੇਖੋ
ਦੋ ਹਜ਼ਾਰ ਤੇਈ ਦੇ ਦਵਾਈ ਹੋਣਗੇ, ਹੁਣ ਉੱਚੇ ਨਹੀਂ ਹੋਣਗੇ।
ਦੇਖੋ ਦੋ ਹਜ਼ਾਰ ਤੇਈ 'ਚ ਪਹੁੰਚ ਗਿਆ, ਦੋ ਹਜ਼ਾਰ ਛੱਬੀ ਤੋਂ
ਝੂਠ ਆਉਂਦਾ।
ਉਹ ਪਏ ਨੇ ਇਹਦੇ ਕੱਪੜੇ ਹੋਮੇ। ਠੀਕ ਆ ਜੀ, ਆਹ ਦੇਖੋ ਲੈ, ਇਹਨੂੰ ਵੀ ਮਿਲ ਲਓ।
ਉੱਚੇ ਹੋ ਗਏ ਮੇਰੇ।
ਹੂੰ ਪਰ ਉਹਨੂੰ ਨਾ ਮੈਂ,
ਮੇਰਾ ਬਲੈਕ ਸੂਟ ਦੱਸੋ ਗਾਇਸ ਕਿੱਦਾਂ ਦਾ ਲੱਗਿਆ, ਸੋਹਣਾ ਲੱਗਿਆ?
ਹਾਂ ਤੁਸੀਂ ਤਾਂ ਉਹੀ ਸੋਹਣੇ ਬਥੇਰੇ ਹੋ।
ਮੇਰਾ ਬਲੂ ਬਲੂ ਕੋਟ ਕਿਵੇਂ ਲੱਗਿਆ?
ਆਹ ਲੈ,
ਮੇਰਾ ਲੱਗਿਆ, ਵਧੀਆ ਲੱਗਿਆ।
ਹਾਂਜੀ ਠੀਕ ਆ।
ਆਏ
ਤੇ ਨਾ ਮੈਂ ਹੁਣ ਲੱਗਿਆ ਸੀ ਰੋਟੀ ਖਾਣ, ਮੇਰੇ ਗੱਲ ਯਾਦ ਆਈ ਨਾ, ਮੈਂ ਕਿਹਾ ਚੱਲ ਬੇਸੁਹਾਗੇ ਜੇ ਪਰਮ ਨੂੰ ਗੱਲ ਪੁੱਛਦੇ ਆ। ਮੈਂ ਕਿਹਾ ਵੀ ਤੁਸੀਂ ਜੂਸ ਜਾਸ ਪੀਣਾ ਕਦੋਂ ਸ਼ੁਰੂ ਕਰਨਾ ਨਾ? ਕਹਿੰਦੇ ਮੈਂ ਨਾ ਕਹਿੰਦੇ ਮੈਂ ਜੂਸ ਜਾਸ ਨਹੀਂ ਪੀਣਾ, ਕਹਿੰਦੀ ਮੈਂ ਤਾਂ ਤੇਰਾ ਖੂਨ ਹੀ ਪੀਣਾ, ਕਹਿੰਦੀ ਕਹਿੰਦੀ ਮੈਂ ਤਾਂ ਤੇਰਾ ਖੂਨ ਪਿਆਰਾ ਕਰ, ਉਹ ਹੀ ਪੀਣਾ, ਉਹੀ ਨਿਚੋੜਨਾ, ਕਹਿੰਦੀ ਤੇਰੇ 'ਚੋਂ ਤਾਂ ਬਸ ਹੋਰ ਕੁਛ ਨਹੀਂ, ਮੈਨੂੰ ਜੂਸ ਨਾਲ ਭੁੱਖ ਨਹੀਂ ਹੁੰਦੀ।
ਬਈ ਠੰਡ ਇੰਨੀ ਆ। ਹਾਂ
ਹੁਣ ਕਮੈਂਟ ਕਰਿਓ ਤੁਸੀਂ ਸਾਰੇ ਜਾਣੇ, ਠੀਕ ਹੈ ਜੀ।
ਸਹੀ ਗੱਲ ਆ।
ਤੇ ਹੂੰ।
ਕਿਹਦੇ ਕਿਹਦੇ ਘਰ ਵਾਲੀ ਖੂਨ ਪੀਂਦੀ ਆ?
ਇਹਨੇ ਤਾਂ ਪੀਣਾ ਸ਼ੁਰੂ ਕਰਤਾ, ਹਜੇ ਦੋ ਤਿੰਨ ਦਿਨ ਹੋਏ ਨੇ ਆਏ ਨੂੰ, ਠੀਕ ਹੈ। ਬਾਕੀ ਤੁਸੀਂ ਠੰਡ ਦਾ ਟਾਈਮ ਆ, ਤੁਸੀਂ ਦੱਸਿਓ ਹੈ ਜੀ ਕਮੈਂਟ ਕਰਕੇ।
ਲਓ ਜੀ, ਰੋਟੀ ਪਾਣੀ ਸਾਰਿਆਂ ਨੇ ਖਾ ਲਿਆ ਤੇ ਟਾਈਮ ਵੱਜ ਗਏ ਨੇ ਗਿਆਰਾਂ, ਸਾਢੇ ਗਿਆਰਾਂ ਹੋ ਗਏ ਟਾਈਮ। ਤੇ ਹੁਣ ਮੈਂ, ਸੋਹਮ ਤੇ ਗੱਗੀ ਅਸੀਂ ਚੱਲੇ ਆ ਬਾਜ਼ਾਰ। ਇੱਕ ਤਾਂ ਜਿਨ੍ਹਾਂ ਦਾ ਸਮਾਨ ਸੀਗਾ ਫੜਾਉਣ ਵਾਲਾ, ਗੱਗੀ ਲੈ ਕੇ ਆਏ ਸੀ ਖਜੂਰਾਂ, ਪਰਫਿਊਮ ਵਗੈਰਾ ਤੇ ਟੌਫੀਆਂ ਹਨਾ, ਉਹ ਫੜਾ ਕੇ ਆਉਣੀਆਂ ਨੇ। ਤੇ ਬਾਕੀ ਇੱਕ ਜੋਬੀ ਦੀ ਪੈਂਟ ਥੋੜੀ ਜਿਹੀ ਨੀਵੀਂ ਆ, ਉਹਨੂੰ ਉੱਚੀ ਕਰਾਉਣਾ। ਤੇ ਬਾਕੀ ਦੇਖਦੇ ਆ ਅੱਜ ਤੁਸੀਂ ਕੱਪੜੇ ਲੈ ਕੇ ਆਉਣੇ ਨੇ ਅੱਜ।
ਨਹੀਂ
ਤੇ ਬਾਕੀ ਜਿੱਦਾਂ ਦਾ ਵੀ ਹੋਊਗਾ ਬਲੌਗ, ਤੁਸੀਂ ਬਣੇ ਰਹੋ। ਬਾਕੀ ਦੇਖਦੇ ਆ ਜੇ ਗੱਗੀ ਕੱਪੜੇ ਲੈਣਗੇ ਅੱਜ ਤਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ। ਚਲੋ ਜੀ, ਪਾਪਾ ਦੀ shopping ਹੋ ਰਹੀ ਹੈ।
ਤਾਂ ਨਾਲ ਸਟੇਟ ਬਲੈਕ ਹੋਵੇ।
ਸ਼ੋਮ
ਆ ਬਲੈਕ ਚ
ਨਾਲੇ ਮੇਰੀ ਤਾਂ ਹੋ ਰਹੀ ਹੈ।
ਨਹੀਂ, ਇਹਦੇ ਨਾਲ ਦੇ ਸੇਮ,
ਸ਼ੋਮੂ ਦੀ ਤਾਂ ਹੋ ਗਈ ਸੀ।
ਮੰਮਾ, ਮੇਰੇ ਤਾਂ ਕੱਪੜੇ ਉੱਚੇ, ਮੰਮੀ ਉੱਚੀ ਹੋ ਗਈ ਮੇਰੀ ਤਾਂ।
ਪੈਂਟ ਪਾ ਕੇ ਦੇਖੀ ਆ ਗੱਗੀ ਨੇ, ਤੇਰੀ ਉੱਚੀ। ਅਸੀਂ ਆ ਬੈਠੇ ਆ ਦੋਨੇ।
ਮੇਰੇ ਕੱਪੜੇ ਨਾ ਉੱਚੇ ਹੋ ਗਏ।
ਇਹਦੇ ਨਾਲ ਦਾ।
ਇਹਦੇ ਤੇ ਇਹਦੇ ਚ ਫਰਕ ਹੋਊਗਾ। ਬਲੈਕ ਤੇ ਸੇਮ ਕੱਪੜਾ ਨਹੀਂ ਜੀਨ ਵਾਲਾ ਉਹ ਮਿਲਣਾ ਹੈਗਾ ਜਿੱਦਾਂ ਉਹ ਮਿਲੇ।
ਫਿਰ ਇਹੀ ਲੈ ਲਓ।
ਆਹ ਤਾਂ ਪੈਂਟ ਵੀ ਬਹੁਤ ਸੋਹਣੀ ਆਪਣੇ, ਕੋਈ ਉਹ ਨਹੀਂ ਹੈਗਾ, ਕੋਈ ਨਿੰਦੂਗਾ ਨਹੀਂ ਪੀਸ ਪਾਇਆ ਹੋਇਆ।
ਨਿੰਦਣ ਦੀ ਨਹੀਂ ਗੱਲ ਹੈਗੀ, ਮੈਂ ਪਾਉਣਾ ਨਹੀਂ ਨੀਲਾ, ਚੱਕਰ ਆ।
ਨੀਲਾ ਤਾਂ ਆ ਨੀਲਾ ਹੈਗਾ, ਆਹ ਤਾਂ ਕਾਰਬਨ ਟੋਨ ਤੇ ਹੈਗਾ ਨਾ, ਡਾਰਕ ਗਲਸੀ ਗ੍ਰੀਨ ਦੀ ਟੋਨ ਤੇ। ਆ ਲਓ।
ਦੇਖ ਫਿਰ ਆਹ ਸਹੀ ਆ ਨਾ?
ਹੂੰ।
ਚਲੋ ਬਸ ਇਹੀ ਪਾ ਕੇ ਚੱਲਦੇ ਹਾਂ। ਹੋਰ ਕੋਈ ਡਿਜ਼ਾਈਨ ਪੈਂਟ 'ਚ?
ਹਾਂ, ਆ ਕਲਰ ਮਿਲਣਗੇ ਇਹਦੇ ਚ।
ਨਹੀਂ, ਕਲਰ ਨਹੀਂ, ਨਹੀਂ ਜੀਨ 'ਚ ਨਹੀਂ, ਹੋਰ ਪੈਂਟ 'ਚ ਡਿਜ਼ਾਈਨ।
ਕਾਰਬਨ ਕਲਰ ਹੋ ਗਿਆ ਜਾਂ ਕਟਰਾਈ ਚ ਮਿਲ ਜੂ ਇਦਾਂ ਦੇ। ਆ ਵੀ ਕਲਰ ਪਿਆਰਾ ਹੈਗਾ।
ਆਹ
ਸਟ੍ਰੈਚੇਬਲ ਹੁੰਦੀ ਹੈ ਇਹ?
ਇਹ ਤਾਂ ਬਹੁਤ ਜ਼ਿਆਦਾ ਲੈਕਰ ਹੈਗਾ, ਪਾ ਕੇ ਦੇਖੋ ਇੱਕ ਵਾਰ ਇਹਨੂੰ।
ਦੇਖ ਲਓ ਇੱਕ ਟਰਾਈ ਕਰਕੇ।
ਆ ਲਓ,
ਚਾਲੀ ਆ ਇਹ।
ਹੋਊਗਾ ਵੀ ਇਹ ਥੱਲੋਂ ਦੀ ਸਵੈਟ ਸ਼ਰਟ ਉਹ ਪੈ ਗਿਆ, ਇਨਰ ਪੈ ਗਿਆ।
ਠੀਕ ਆ, ਪਹਿਲਾਂ ਤਾਂ ਆਪਣੀ ਸੇਫਟੀ ਜ਼ਰੂਰੀ ਹੈ ਜੀ।
ਹੋਰ
ਸਹੀ ਆ।
ਅੱਛਾ, ਇੱਕ ਹੋਰ ਹੈ, ਸੋਹਣਾ ਵੀ ਲੱਗਦਾ ਪਾਇਆ, ਕੋਈ ਐ ਨਹੀਂ ਗੱਲ ਹੈਗੀ ਜੀ।
ਸਾਰਾ ਬਰਾਊਨ ਬਰਾਊਨ ਹੀ ਬਣ ਜਾਣਾ ਆਪਾਂ ਨੇ, ਦੇਖਿਆ ਟੈਡੀ ਬੀਅਰ।
ਆ ਪਾਇਓ ਇੱਕ ਵਾਰ, ਆ ਪਾ ਕੇ ਦਿਖਾਇਓ।
ਉਹ ਨਹੀਂ ਯਾਰ, ਠੀਕ ਨਹੀਂ,
ਇੱਕ ਵਾਰ ਪਾ ਕੇ ਤਾਂ ਦੇਖੋ, ਪਾਉਣ ਚ ਕੀ
ਮੰਮਾ, ਇਹਨੂੰ
ਪਾ ਲਓ, ਕੋਈ ਨਹੀਂ।
ਹਰਜ ਆ।
ਜਦੋਂ ਲੈਣੀ ਨਹੀਂ ਫਾਇਦਾ ਕੀ ਹੈ। ਲਓ ਜੀ, ਪਰਮ ਦੀ ਵਾਰੀ ਆ ਗਈ ਆ ਹੁਣ, ਦੇਖ ਹੁਣ।
ਹਾਏ, ਦੇਖੋ ਇਹਦੇ ਨਾਲ ਦੀ ਬਹੁਤ ਸੋਹਣੀ ਮੇਰੇ ਕੋਲੇ ਆ। ਮੇਰੇ ਕੋਲੇ ਉਹ ਕਲਰ ਆ, ਕੋਟੀ ਲੈਣ ਲੱਗੀ
Brother, I don't know, select your our piece.
ਆ ਸੋਹਣਾ ਬਰਾਊਨ।
ਹੂੰ
ਦੇਖਾਂ ਪਾ ਕੇ।
ਹਾਂ, ਇੱਕ ਤਾਂ ਪਾ ਕੇ ਦੇਖੋ ਨਾ, ਫੇਰ ਹੀ ਉਦੋਂ ਟਰਾਈ ਕਰੋ, ਫਿਰ ਦੇਖਦੇ।
ਕਰੋ ਟਰਾਈ ਜਿਹੜਾ ਮਰਜ਼ੀ ਪੀਸ। ਆ ਲਓ, ਲਓ ਜੀ।
ਜਿੱਥੇ ਮਰਜ਼ੀ ਤਾਂ ਥੱਲੇ ਹੀ ਪਾ ਲਓ, ਉੱਪਰ ਹੀ ਪਾ ਲਓ।
ਇਹ ਵੱਡੀ ਆ ਗਈ।
ਨਹੀਂ ਨਹੀਂ, ਸਹੀ ਆਊਗਾ ਸਾਈਜ਼ ਜੀ, ਐਮ ਸਾਈਜ਼ ਹੈ, ਸਟਾਰਟਿੰਗ ਸਾਈਜ਼ ਹੈ। ਹਾਂ ਲਓ, ਇਹ ਚਾਰ ਕਲਰ ਵੀ ਹੈ ਜੀ, ਸੈਲਫ ਚੇਂਜ ਆ ਜੂਗੀ ਜੀ ਇਹਦੀ।
ਲਓ ਜੀ,
ਉਹ ਲਿਆਇਓ ਵੀਰੇ ਤੋਂ
ਆ ਲਓ ਵੀਰੇ, ਦੇ ਦਿਓ ਪੀਸ।
ਸਾਂਭ ਕੇ ਰੱਖ।
ਲਓ ਜੀ, ਚੈੱਕ ਕਰੋ ਆਪਣਾ ਵਿਆਹ ਦਾ ਵਿਊ। ਕੱਪੜੇ ਆਪਣੇ ਸੈਟਿੰਗ ਹੋ ਗਈ। ਪਰਮ ਦੇ ਵੀ ਕੱਪੜੇ ਲੈ ਲਏ, ਕੋਟੀ ਲਈ ਇਹਨੇ, ਠੀਕ ਆ। ਇਹਦੇ ਵੀ ਗੰਦੇ ਬੱਚੇ ਦੇ ਕੱਪੜੇ ਲੈ ਲਏ, ਮੇਰੇ ਵੀ ਆ ਗਏ ਆ।
ਭਟੂਰੇ ਖਾਣ ਨੂੰ ਬੈਠਣ ਨੂੰ ਜਗ੍ਹਾ ਹੈ ਨਹੀਂ ਕਿਤੇ। ਸੋਹਮ ਕਹਿੰਦਾ ਭਟੂਰੇ ਖਾਣੇ ਨੇ, ਭਟੂਰੇ ਵਾਲੇ ਦੀ ਦੁਕਾਨ ਭਰੀ ਪਈ ਆ, ਜਗ੍ਹਾ ਨਹੀਂ ਬੈਠਣ ਨੂੰ। ਦੂਰ ਕਰੋ ਨਾ ਕੈਮਰਾ ਇਹਨੂੰ।
ਹੁਣ ਹੁਣ ਦੱਸੋ ਕੀ ਕਰਨਾ ਹੈਗਾ? ਠੀਕ ਹੈ, ਆ ਉਰੇ ਖਾਣ ਲੱਗਾ ਭਟੂਰੇ ਖੜ ਕੇ ਆਪਣੇ, ਇਹ ਮਸ਼ਹੂਰ ਨੇ ਪੂਰੇ, ਇਹ ਪੂਰੇ ਆਪਣੇ ਧੂਰੀ ਚ ਮਸ਼ਹੂਰ ਨੇ।
ਮੇਰੀ ਗੱਲ ਸੁਣੋ, ਇਹਨੂੰ ਮੈਂ ਉਰੇ ਖੜ ਕੇ ਖਵਾ ਦਿੰਦੀ ਹਾਂ ਗਰਮ ਗਰਮ। ਆਪਾਂ ਚੱਲਦੇ ਆ ਘਰੇ, ਆਪਾਂ ਕੁਲਚੇ ਲੈ ਲਾਂਗੇ ਉੱਥੋਂ ਦੋ ਤਿੰਨ, ਮੰਮੀ ਵਾਸਤੇ, ਸੋ ਜੋਬਨ ਵਾਸਤੇ, ਆਪਣੇ ਦੋਨਾਂ ਵਾਸਤੇ।
ਅੱਛਾ ਅੱਛਾ, ਹੋਰ ਕੁਛ? ਹੋਰ ਕੁਛ? ਚਲੋ ਸਹੀ ਆ, ਠੀਕ ਆ। ਪਰਮ ਦੇਖੋ ਨਾਲੇ ਤਾਂ ਠੰਡ 'ਚ ਠੂਠਰ ਕਰਦੀ ਆ। ਮੈਂ ਕਿਹਾ ਜੀ ਨਾਲੇ ਟੋਪੀ ਲੈ ਲਾ ਹਨਾ।
shopping ਕਰਿਆ ਏ ਬਈ, ਅਸੀਂ ਕੁਲਚੇ ਖਾਣ ਆਇਆ ਮਲੇਰਕੋਟਲਾ ਬਾਈਪਾਸ ਤੋਂ।
ਆ ਆਪਣੇ ਧੂਰੀ ਦਾ ਮਸ਼ਹੂਰ ਕੁਲਚੇ ਵਾਲਾ, ਇਹਦੇ ਕੁਲਚੇ ਬੜੇ ਸਵਾਦ ਹੁੰਦੇ ਆਗੇ। ਆ ਧੂਰੀ ਦਾ ਵਿਊ ਚੈੱਕ ਕਰੋ ਇੱਧਰ।
ਕੁਲਚੇ ਕਾਲਚੇ ਤਾਂ ਅਸੀਂ ਹਰੇਕ ਦੇ ਖਾ ਲੈਂਦੇ ਆ। ਪਹਿਲਾਂ ਮੰਚ ਵਾਲੇ ਦੇ ਖਾ ਕੇ ਤੇ ਉਹਦੇ ਮੈਂ ਤੇ ਜੋਬਨ।
ਵਾਹ, ਆਪਣਾ ਦੇਸ਼ ਆਪਣਾ ਹੁੰਦਾ ਨਾ ਸ਼ਹਿਰ, ਓ ਹੋ ਹੋ ਹੋ, ਨਜ਼ਾਰੇ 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 ਦੇਖੋ।
ਆ ਚੋਮੀ ਬੈਠਾ, ਆ ਚੋਮੀ ਬੈਠਾ, ਆ ਵੀ ਸਾਹਮਣੇ।
ਲਓ ਜੀ, ਅਸੀਂ ਪਹੁੰਚ ਗਏ ਹੁਣ ਘਰੇ।
ਰੌਲਾ ਨਹੀਂ ਪਾਉਣਾ, ਚੁੱਪ।
ਦੇਖੋ ਪਰਮ ਨੂੰ ਸੋਮੂ ਦੀ ਕਿੰਨੀ ਫਿਕਰ, ਦੇਖਿਓ ਫਟਾਫਟ ਕਹਿੰਦੀ ਉਹਦੇ ਭਟੂਰੇ ਠੰਡੇ ਹੋ ਜਾਣਗੇ।
ਸੌ ਨੂੰ ਵੀ ਲਿਆਤੇ ਕੱਪੜੇ।
ਇਹਨੇ ਪਤਾ ਰੋਟੀ ਨਹੀਂ ਖਾਧੀ ਚੱਜ ਨਾਲ।
ਆਹ ਦੇਖੋ ਇੱਕ ਗੰਦਾ ਬੱਚਾ।
ਜੋ ਕੁਰਸੀਆਂ ਖੋਲ ਲਾ ਲੈ।
ਮੈਨੂੰ ਤਾਂ ਲਿਆ ਦਿੰਦੇ।
ਹੂੰ,
ਇੱਕ ਅੱਧੀ ਸਵੈਟ ਸ਼ਰਟ।
ਇਹਨੂੰ ਲਿਆ ਕੇ ਘਰ ਤੇ ਦੇਖਿਆ ਕੁਛ ਆਜੇ।
ਇਹ ਗਲਤ ਗੱਲ ਆ।
ਕੀ ਗਲਤ ਗੱਲ ਹੈ?
ਇਹਨੂੰ ਕੱਪੜੇ ਲਿਆ ਤੇ ਫਿਰ ਤਾਂ।
ਕਿਉਂ, ਤੈਨੂੰ ਲਿਆ ਕੇ ਤਾਂ ਦਿੱਤੇ ਨੇ ਕੱਪੜੇ ਪਾਉਣ ਵਾਲੇ
ਕਿਹੜੇ ਕਿਹੜੇ ਪਾਉਣ ਵਾਲੇ?
ਕੱਪੜੇ।
ਇਹਨੂੰ ਹੋਰ ਲਿਆ ਤੇ।
ਫਿਰ ਇਹਦੇ ਕੋਲੇ ਕਿੱਥੇ ਨੇ ਕੱਪੜੇ?
ਉਸ ਮੇਰੇ ਕੋਲੇ।
ਤੂੰ ਅੱਜ ਮੈਨੂੰ ਕੱਪੜੇ ਦਿਖਾ, ਨਾ ਦੇਖੀ ਤੇਰੇ ਨਾਲ ਹੀ ਛਿੱਤਰ ਪੈਂਦੇ ਦੇਖੀ ਫਿਰ ਤੂੰ, ਜੇ ਨਿਕਲ ਆਏ ਤੇਰੇ ਕੱਪੜੇ।
ਮੇਰੇ ਸਾਰੇ ਉੱਚੇ ਹੋਏ ਪਏ ਨੇ।
ਆਹੋ, ਤੇਰੇ ਤਾਂ ਉਹੀ ਉੱਥੇ ਕਦੇ ਪਾਏ ਤਾਂ ਦੇਖੀ ਨਹੀਂ ਮੈਂ ਤੇਰੇ ਉੱਚੇ ਪਾਏ ਹੋਏ।
ਸਾਨੂੰ ਸਾਨੂੰ ਤਾਂ
ਲਿਆ ਲਿਆ ਰੱਖੀ ਜਾਓ ਬਸ।
ਅੱਜ ਇਹਨੇ ਸਵੈਟ ਸ਼ਰਟ ਕੋਈ ਵੀ ਨਹੀਂ ਪਾਈ, ਦੇਖ ਲਓ ਤੁਸੀਂ, ਅੱਜ ਸਾਰੀਆਂ ਉੱਚੀਆਂ ਕਰਤੀਆਂ। ਹੁਣ ਟਿਊਸ਼ਨ ਤੇ ਅੱਧੀਆਂ ਵਾਂ ਦੀ ਸ਼ਰਟ ਪਾ ਕੇ ਜਾਏਗਾ।
ਦੇਖਾ ਕਤੂਰੇ
ਅੱਧੀ
ਲਓ ਜੀ, ਹੁਣ ਆਪਾਂ ਭੋਜਨ ਕਰ ਲਈਏ, ਫਿਰ ਮਿਲਦੇ ਹਾਂ ਅੱਗੇ।
ਭੁੱਖ ਲੱਗੀ ਪਈ ਹੈ।
ਉੱਥੇ ਗਏ ਤਾਂ।
ਪੈਂਟਾਂ ਹੀ ਨਹੀਂ ਹੋਈਆਂ ਹਜੇ ਤੱਕ, ਪੈਂਟਾਂ ਵਾਲੇ ਨੇ ਇੰਨਾ ਟਾਈਮ।
ਆਹ ਕਤੂਰੇ ਵੀ ਉੱਠੇ ਪਏ ਨੇ।
ਜਿੰਨੇ ਦਿਨ ਬਈ ਹੁਣ ਇਹ ਰਹਿਣਗੇ, ਹੁਣ ਜਿਹੜਾ ਅਸੀਂ ਖਾਣਾ ਪੀਣਾ ਛੱਡ ਦਿੰਦੇ ਉਹ ਫਿਰ ਬਾਅਦ 'ਚ ਇਹ ਖਾਂਦੇ ਨੇ। ਹੁਣ ਸੋਹਮ ਨੇ ਭਟੂਰਾ ਛੱਡਤਾ, ਉਹ ਵੀ ਇਹਨਾਂ ਨੇ ਖਾਧਾ। ਮੈਂ ਅੱਧਾ ਕੁਲਚਾ ਛੱਡਤਾ, ਉਹ ਵੀ ਇਹ ਖਾਣਗੇ। ਅੱਗੇ ਮੰਮੀ ਕਰਦੀ ਹੁੰਦੀ ਐ, ਮੈਂ ਹਜੇ ਇੱਕ ਕੁਲਚਾ ਮੰਮੀ ਦਾ ਪਿਆ, ਮੰਮੀ ਕਹਿੰਦੀ ਮੈਂ ਪੂੜਾ ਬਣਾ ਕੇ ਖਾ ਲਿਆ ਬੇਸਣ ਦਾ, ਮੰਮੀ ਨੂੰ ਹਜੇ ਭੁੱਖ ਨਹੀਂ, ਤੇ ਹੁਣ ਇਹ ਖਾਣ ਲੱਗੇ ਨੇ। ਖਾ ਲਓ ਖਾ ਲਓ।
ਆਪਦੇ ਹਿੱਸੇ ਦੀ ਚੀਜ਼ ਤਾਂ ਮੈਂ ਖਾਣੀ ਖਾਣੀ ਆ ਨਾ, ਫਿਰ ਦੂਸਰੇ ਦੀ ਚੀਜ਼ ਦੇ ਹਿੱਸੇ ਖਾਣੇ ਫਿਰ ਕਹਿਣੇ ਬੰਦਾ ਮੋਟਾ ਹੁੰਦਾ। ਹੁਣ ਦੱਸੋ ਤੁਸੀਂ ਮੈਨੂੰ ਮੈਂ ਕਿੱਧਰ ਨੂੰ ਮੈਂ ਕਿੱਧਰ ਨੂੰ ਜਾਵਾਂ?
ਢਿੱਡ ਐਡਾ ਬੜਾ ਕੱਢ ਕੇ, ਢਿੱਡ ਐਡਾ ਬੜਾ ਕੱਢ ਕੇ ਲੈ ਜਾਣਗੇ ਇਹ।
ਜੇ ਨਹੀਂ ਖਾਂਦਾ ਫਿਰ ਕਹਿਣਗੇ ਤੂੰ ਸਾਡੇ ਮੰਨਦਾ ਨਹੀਂ, ਜੇ ਖਾ ਲਾ ਨਾ ਫਿਰ ਕਹਿਣਗੇ ਤੇਰਾ ਢਿੱਡ ਮੋਟਾ ਹੁੰਦਾ। ਹੁਣ ਦੱਸੋ ਕੀ ਕਰਾਂ ਮੈਂ? ਤੁਸੀਂ ਕਮੈਂਟ ਕਰਕੇ ਕੋਈ ਸਲਾਹ ਦੱਸੋ ਹੈ ਵੀ ਕੀ ਕਰਨਾ ਚਾਹੀਦਾ ਮੈਨੂੰ।
ਆ ਕੁਲਚਾ ਖਾਓ ਜਲਦੀ। ਆ ਗਿਆ, ਖਾ ਗਿਆ ਉਹ, ਖਾ ਗਿਆ ਸ਼ੋਮੀ ਨੂੰ, ਖਾ ਗਿਆ, ਖਾ ਗਿਆ।
ਖਰਚਾ
ਭੱਜ ਲਓ ਭੱਜ ਲਓ ਭੱਜ ਲਓ। ਦੇਖੀ ਉਹਦੇ ਮਗਰ ਭੱਜਦਾ, ਨਿੱਕਾ ਜਿਹਾ ਬਿੱਠ ਜੀ ਹੈਗੀ ਆ ਜੀ। ਇਹ ਇਹ ਦੇਖੀ ਦੇਖੀ, ਹਾਏ
ਓਏ ਕੰਡਾ ਲੱਗੂ ਮੂੰਹ ਤੇ,
ਮੰਮੀ ਬੈਠੀ ਹੋ।
ਕੰਡਾ ਲੱਗੂਗਾ ਮੂੰਹ ਤੇ।
ਆ ਕੋਟੀ ਕੱਢ ਉੱਤੋਂ।
ਆਏ ਆਓ ਦੇਖ ਲੈ,
ਲਓ ਜੀ ਗਾਇਸ, ਮੰਮੀ ਵਾਸਤੇ ਆ ਕੋਟੀ ਲਿਆਂਦੀ ਆਪਾਂ ਨੇ। ਉਹ ਵੜ ਗਿਆ, ਉਹ ਵੜ ਗਿਆ। ਹੈ ਕੀ ਕਹਿੰਦਾ?
ਛੱਡ ਦੇ ਜੋ ਵੀ, ਛੱਡ ਦੇ ਸੋਮੂ, ਛੱਡ ਦੇ।
ਜੋ ਜੋਵਾਂ ਲਈ ਸਰਪ੍ਰਾਈਜ਼ ਹੈ।
ਤੂੰ ਵੀ ਭੁੱਲ ਬੋਲਿਆ ਜੋ ਨਾ
ਫਿਰੀ ਜਾਂਦੇ ਫਿਰੀ ਜਾਂਦੇ ਆਪੇ ਨਿਕਲੇ, ਘਾਹ ਖਾਊਗਾ ਉਹ।
ਘਾਹ ਕੀ ਤੇਰਾ ਸਾਰਾ ਤਾਂ ਧਨੀਆ ਵੱਢਤਾ, ਅਜੇ
ਆਹ ਦੇ ਲੈ ਸਾਰਾ
ਉਹ ਟੋਕਰੀ 'ਚ ਰੱਖ ਦੇ ਇਹਨਾਂ ਨੂੰ, ਟੋਕਰੀ 'ਚ
ਘਾਹ ਖਾਓ।
ਸਾਰਾ ਧਨੀਆ ਮਿੱਧ ਤਾ।
ਰੱਖ ਦੇ ਜਾਂ ਰੱਖ ਦੇ ਟੋਕਰੀ 'ਚੋਂ।
ਹੋਰ ਟੋਕਰੀ 'ਚ ਰੱਖ ਦੇ ਪੁੱਤ। ਖੇਡਦੇ ਦੀ ਇਹ ਤਾਂ ਬਹੁਤ ਚਿਰ ਖੇਡਦੇ।
ਚਲੋ
ਆਹ ਪਾ ਕੇ ਦੇਖ ਮੰਮੀ।
ਹਾਂ, ਰੰਗ ਵੀ ਵਧੀਆ ਹੈ।
ਭਟੂਰੇ ਹੀ ਦੋ ਤੀ ਸੋਹਮ ਲਿਆਇਆ ਦੀ ਕੱਲਾ।
ਤੈਨੂੰ ਪਤਾ ਸੀ ਵੀ ਮੰਮੀ ਇਹੋ ਜਿਹੇ ਰੰਗ ਪਸੰਦ ਕਰਦੀ
ਮੰਮੀ ਨੇ ਕਦੋਂ ਪਾਇਆ ਇਹ ਜਿਹਾ ਰੰਗ? ਮੈਂ ਤਾਂ ਕਦੇ ਦੇਖਿਆ ਨਹੀਂ ਪਾਇਆ ਹੋਇਆ, ਪਾਇਆ ਹੀ ਨਹੀਂ ਕਦੇ।
ਕੜਾ ਰੰਗ ਕੋਟੇ ਦਾ ਇੰਨੀਆਂ ਦੀ ਮੇਰੇ ਕੋਲ ਨਾ ਦੀਆਂ।
ਹੂੰ ਮੈਂ ਤਾਂ ਕਦੇ ਦੇਖੀ ਨਹੀਂ ਪਾਈ ਹੋਈ।
ਲੈ ਦੇਖੀ ਨਹੀਂ ਪਤਾ।
ਮੈਂ ਹੀ ਪਵਾਈਆਂ ਨੇ ਜਿਹੜੇ ਕੱਪੜੇ ਪਵਾਏ ਨੇ ਰੰਗ।
ਆ ਜਾ
ਕਿਉਂ ਆ ਗਈ ਨਾ?
ਢਿੱਡ ਨੂੰ ਦੇਖਣ ਦੇ ਪਹਿਲਾਂ
ਹੂੰ ਫੁੱਲ ਸਾਈਜ਼ ਆ, ਇਦੂ ਵੱਡੀ ਕੋਟੀ ਨਹੀਂ ਆਉਂਦੀ। ਆ ਗਈ, ਮੈਨੂੰ ਪਤਾ ਸਾਈਜ਼ ਦਾ।
ਮਹਿੰਗਾ ਕੁਛ ਨਹੀਂ।
ਚੱਕ ਗਲਮਾ ਸੈੱਟ ਕਰੋ ਥੋੜਾ ਜਿਹਾ ਉੱਤੇ ਨੂੰ।
ਓਏ
ਇਹ ਹਾਂ ਹੂੰ ਓਕੇ ਓਕੇ ਆ।
ਠੀਕ ਹੈ। ਨਹੀਂ ਵਧੀਆ ਨੰਬਰ, ਵਧੀਆ ਨੰਬਰ ਲਿਆਂਦਾ। ਦੋਨੇ ਸੂਟਾਂ ਨਾਲ ਚੱਲ ਵੀ।
ਸਾਰਿਆਂ ਨਾਲ ਜਿਹੜੇ ਨਾਲ ਮਰਜ਼ੀ ਪਾ ਲਓ ਇਹਨੂੰ।
ਹਾਂ ਹਾਂ, ਬੈਚ ਤੂੰ ਤਾਂ ਕਾਲੀ ਕਹਿੰਦਾ ਸੀ ਪਹਿਲਾਂ।
ਇਹ ਲਾਈਟ ਕਲਰ ਨਹੀਂ ਮੰਮੀ, ਲਾਈਟ ਕਲਰ ਸਾਰੇ ਸੂਟਾਂ ਨਾਲ ਪੈ ਜਾਂਦਾ।
ਹੂੰ
ਆ ਇਧਰੋਂ ਬੰਦ ਕਰੀ ਹੋਈ ਆ ਜੇਬ, ਉਹ ਟਾਂਕਾ ਲਾਇਆ ਹੋਇਆ, ਖੋਲ ਦਾਂਗੇ ਤਾਂ।
ਨੀਚੇ ਸਲਵਾਰ ਦੇਖ ਲਓ।
ਠੀਕ ਆ, ਓਕੇ ਆ।
ਕਾ ਕੇ ਸੁਣਦੀ ਆ। ਵਧੀਆ ਰੰਗ ਆ, ਵਧੀਆ ਵਧੀਆ ਹਨਾ।
ਹਾਂ ਪੂਰੀ ਫਿੱਟ ਆ, ਦੇਖ ਲਓ ਹੁਣ। ਕਿਉਂ ਪਤਾ ਲੱਗਿਆ ਨਾ? ਐ ਜੀ ਨੂੰਹ ਹੋਣੀ ਚਾਹੀਦੀ ਜਿਹਨੂੰ ਆਪਣੀ ਸੱਸ ਦੇ ਸਾਈਜ਼ ਦਾ ਪਤਾ ਹੋਵੇ। ਮੇਰੀ ਸੱਸ ਨੂੰ ਨੀ ਮੇਰੇ ਸਾਈਜ਼ ਦਾ ਪਤਾ ਵੀ ਮੈਂ ਪਰਮ ਵਾਸਤੇ ਕੀ ਲੈ ਕੇ ਜਾਣਾ, ਪਰ ਕਦੇ ਲਿਆ ਕੇ ਨਹੀਂ ਦਿੱਤਾ ਬਈ।
ਉਹ ਕਦੇ ਲੈਤੇ ਨਹੀਂ।
ਤੂੰ ਹੀ ਜਾਂਦੀ ਨਾਲ
ਚਲੋ ਚਲ ਆ ਜਾ। ਜੋ ਵੀ ਜੋ ਵੀ ਲਈ ਸਰਪ੍ਰਾਈਜ਼ ਹੈ, ਇਹ ਦੇਖੋ।
ਹੁਣ ਜੋ ਵੀ ਦਾ ਰੰਗ ਆ ਗਈ ਵੇ।
ਪਾ ਕੇ ਦਿਖਾਈ।
ਜੋ ਵੀ ਨਾ ਆਪ ਆਪਣੀ ਪੈਨਸ਼ਨ ਤਾਂ ਆਪੇ ਲਿਆਉਂਦੀ ਮੰਮੀ, ਆਪਾਂ ਨੂੰ ਲੋੜ ਹੀ ਨਹੀਂ ਪੈਂਦੀ।
ਉਹਦਾ ਆ ਜਾ ਸੋਮੂ।
ਮੇਰੀ ਵਾਰੀ।
ਖੜ ਜਾ, ਹੂੰ
ਪਾ ਕੇ ਦੇਖੋ, ਉਦੋਂ ਆਪਾਂ ਇੰਨੀ ਪਾਇਆ ਸੀ।
ਆਹ ਲੈ ਵੱਡਾ ਸੀਗਾ।
ਮੰਮੀ ਤੈਅ ਲਾ ਦਿਓ ਇਹਦੀ,
ਲਾਉਣੀ ਵਧੀਆ ਹੈ।
ਕਾਲਰ ਉਹ ਕਰੋ, ਫੋਲਡ ਕਰੋ।
ਹੁਣ ਤਾਂ ਮੇਰੀ ਵਾਰੀ ਹੈ।
ਤੇਰੀ ਵੀ ਦਿਖਾਉਣਾ।
ਤੇਰੀ ਵਾਰੀ ਕਿੱਥੋਂ? ਤੂੰ ਤੇਰੀ ਵਾਰੀ ਕਿੱਥੋਂ?
ਖੁੱਲੀ ਛੱਡੇਗਾ ਕਿ ਬਟਨ ਲਾਏਗਾ?
ਨਹੀਂ, ਉਹ ਲੱਗੂਗਾ।
ਜਿੱਪ ਵੀ ਲੱਗਦੀ ਆ ਓਏ, ਮਾਂ ਕਿਤੇ ਕੱਲੇ ਬਟਨ ਨੇ।
ਹਾਂ, ਜਿੱਪ ਹੈਗੀ ਆ ਨਾਲ, ਜਿੱਪ ਹੁੰਦੀ ਆ।
ਊਂ ਤਾਂ ਕੱਲੇ ਬਟਨਾਂ ਜਿਹੜੀਆਂ ਹੁੰਦੀਆਂ ਨੇ।
ਜੋਬਨਾ ਬਦੀ
ਜਿੱਪ ਦੇਖ ਲੋ ਕਿਹੋ ਜੀ ਆ।
ਮੈਂ ਬਰਾਊਨ ਕਲਰ ਲੈ ਕੇ ਆਈ ਜੋਬਨ, ਮੈਨੂੰ ਬਰਾਊਨ ਕਲਰ ਸੋਹਣਾ ਲੱਗਦਾ।
ਉਹ ਸ਼ਰਟ ਨਾਲ ਜੋਬਨ
ਐ ਲੱਗ ਜੂਗੀ ਇਹ।
ਜਿਵੇਂ ਮਰਜ਼ੀ ਲਾ ਲਾ, ਨਾ ਲਾ ਜਿੱਪ ਚਾਹੇ
ਠੀਕ ਆ?
ਜੇ ਇੱਧਰ ਵੀ ਹੁੰਦੀ ਜੇਬ ਹੋਰ ਸੋਹਣੀ ਲੱਗਣੀ ਸੀ।
ਨਹੀਂ, ਤਿੰਨ ਹੀ ਹੁੰਦੀਆਂ ਨੇ ਬੱਚੇ,
ਨਾ ਹੀ ਤਿੰਨ ਹੁੰਦੀਆਂ ਨੇ।
ਇਹ ਤਾਂ ਮੂਸੇ ਵਾਲਾ ਬਣਦਾ ਤਾਂ
ਮੂਸੇ ਵਾਲਾ
ਮੂਸੇ ਵਾਲੇ ਦੇ ਪਾਈ ਹੁੰਦੀ ਆ ਜੀ।
ਸੋਹਣੀ ਲੱਗਦੀ ਆ। ਆਹ ਕੀ ਆ ਪਿੱਛੇ?
ਹਾਂ, ਜਾਂ ਸ਼ੀਸ਼ੇ 'ਚ ਖੜ ਕੇ ਦੇਖ, ਇਹ ਚਾਕ ਨੇ।
ਦੇਖ ਕੇ ਆਤੇ ਸੀ
ਮੈਂ ਪੁੱਠੀ ਪਾ ਲਈ।
ਨਹੀਂ, ਚਾਕ ਨੇ, ਉਹ ਡਿਜ਼ਾਈਨ ਆ,
ਕਾ ਕਾ
ਡਿਜ਼ਾਈਨ
ਪਿੱਛੇ ਡਿਜ਼ਾਈਨਿੰਗ ਕੀਤੀ ਹੋਈ ਆ ਬਟਨ ਲਾ ਕੇ।
ਮੈਨੂੰ ਲੱਗਿਆ ਪੁੱਠੀ ਪਾ ਲਈ।
ਆਪਾਂ ਨੂੰ ਦੇ ਲੈ।
ਜੋ ਉਹਦੇ ਮੂੰਹ ਤੇ ਤਾਂ ਮਸਾਂ ਹੀ ਸਮਾਈਲ ਆਉਂਦੀ ਆ ਕਦੇ ਕਦੇ, ਉਹ ਵੀ ਸਾਲ ਛੇ ਮਹੀਨਿਆਂ ਬਾਅਦ, ਰੋਜ਼ ਰੋਜ਼ ਨਹੀਂ ਆਉਂਦੀ।
ਹੂੰ ਆ ਚਿੜੀ ਦੇ ਦੇਖੀ ਆਪਾਂ, ਆ ਮੇਰੇ
ਹਾਂ,
ਆ ਲੈ ਲੈ ਆਪਣਾ।
ਗਗਨ ਦੀ ਹੈ ਨਾ। ਮੈਂ ਉਹ ਚ ਦੇਖ ਰਹੀ ਸੀ, ਮੈਂ ਅੱਜ ਤੇ ਪਾ ਵਿੱਚ ਦਿਖਾ ਰਹੀ ਸੀ।
ਅੱਜ ਥੋੜੀ ਮੈਂ ਕਿਹੜਾ ਲਾਈਵ ਹੋਈ ਬੈਠੀ ਸੀ ਉੱਥੇ।
ਹਾਂ, ਅੱਜ ਕੱਲ ਵਾਲੇ ਚ ਦੇਖਿਆ ਮੈਂ ਤੇਰੇ ਆਦੇ ਚ ਬਲੌਗ।
ਜੋ ਬੰਦੇ ਸੀ ਉਹ
ਅੱਛਾ,
ਨਹੀਂ ਆਉਣਾ।
ਆ ਤਾਂ ਗਗਨ ਦੀਆਂ ਨੇ ਦੋਏ ਹੈ ਨਾ।
ਬਸ ਆਹੀ ਦੀ
ਕੈਪ ਵਾਲੀਆਂ ਹੀ ਲਿਆਂਦੀਆਂ ਨੇ। ਹਾਂ,
ਕੈਪ ਵਾਲੇ ਵੀ ਠੀਕ ਆ। ਆਜੂ ਕੈਪ ਪਾ ਲਾ ਕੇ ਦੇਖੀ ਤੀ, ਫੁੱਲ ਸਾਈਜ਼। ਮੈਂ ਕਿਤੇ ਪਰਮ ਕਹਿ ਦੇਵੇ ਵੀ ਮਾਂ ਪੁੱਤਾਂ ਦੇ ਢਿੱਡ ਕਰਕੇ ਆਪਾਂ ਨੂੰ ਫਿਰ ਕਹਿ ਦੇ ਹੁਣ ਫੁੱਲ ਸਾਈਜ਼ ਇਹ ਨਹੀਂ ਹੈਗੀ, ਇਹ ਥੋੜੀ ਜਿਹੀ ਉਹ ਹੋ ਗਈ ਨਾ ਜਿਵੇਂ ਅੱਜ ਕੱਲ੍ਹ ਡਿਜ਼ਾਈਨ ਆ।
ਤੁਹਾਡੀ ਕੋਟੀ ਫੁੱਲ ਸਾਈਜ਼ ਹੈ, ਫੁੱਲ ਸਾਈਜ਼ ਨਹੀਂ ਹੈਗੀ। ਹੂੰ
ਨਹੀਂ, ਆ ਵੀ ਰੰਗ ਵਧੀਆ ਪਾਇਆ।
ਕੀ ਕਰਤਾ ਉਹਨਾਂ ਨੂੰ?
ਕੁਛ ਨਹੀਂ ਭਾਈ, ਟੋਕਰੀ ਲਿਆਉਣੀ ਪਊ, ਇਹਦਾ ਲੜਦੇ ਨੇ ਹੁਣ। ਆ ਕੀੜਾ ਨਾ ਚੜ ਗਿਆ ਹੋਵੇ ਦੇਖੀ।
ਨਹੀਂ ਨਹੀਂ, ਉਹ ਕਹਿੰਦੇ ਬਾਹਰੇ ਆਉਣਾ।
ਬਸ ਖੇਡੇ ਹੋਏ ਨੇ ਬਥੇਰਾ ਜੋ ਮੈंने ਕਹੋ ਮੈਂ
ਛੱਡ ਦੇ ਉਹਨਾਂ ਨੂੰ ਇੱਥੇ, ਛੱਡ ਦੇ, ਛੇੜੋ ਨਾ ਉਹਨਾਂ ਨੂੰ ਜ਼ਿਆਦਾ।
ਮੰਮੀ ਤੈ ਬਾਅਦ ਚ ਲਾ ਲਿਓ, ਪਹਿਲਾਂ ਦੇਖੋ ਫਿਰ ਚਾਹ ਵੀ ਹੁਣ। ਜੋ ਵੀ ਚਾਹ ਬਣਾ ਲਾ ਮਿੱਠੇ ਹੁਣ, ਆਏ ਚਾਹ ਬਣਾ ਲਾ ਹੁਣ ਅਦਰਕ ਵਾਲੀ।
ਹੈ। ਕੰਮ ਕਰਦਾ
ਕੋਈ ਨਾ ਕਰੀ
ਮੇਰੀ ਤਾਂ ਪਸੰਦ ਨਹੀਂ
ਲਓ ਫੜੋ,
ਜਾਂਦੇ ਚੂ ਚੂ।
ਕਰਦਾ ਫਿਰ।
ਮੈਂ ਤਾਂ ਜਾਂਦਾ ਅੰਦਰ।
ਆ ਵੀ ਵਧੀਆ ਰੰਗ ਹੈ।
ਤੇ ਬੈਟ ਲਿਆ ਦਿੰਦੇ ਹੋਰ ਵਧੀਆ ਹੋ ਜਾਂਦਾ।
ਆਹ ਤਾਂ ਇੱਕੋ ਹੀ ਆ,
ਟਿਊਸ਼ਨ ਤੇ ਪਾ ਜਾਂਦਾ ਬੰਦਾ।
ਹਾਂ ਹਾਂ, ਹੀ ਹੁੰਦੀ ਆ ਇਹ।
ਇੱਕੋ ਹੀ। ਇਹ ਚ ਜਣ ਦੀ ਆਪਾਂ ਮੋਬਾਈਲ ਨਹੀਂ ਫਿਰ ਪਾ ਸਕਦੇ ਨਾ। ਨਹੀਂ, ਵਧੀਆ ਹੈ ਫਿਰ ਡਿਜ਼ਾਈਨ ਵੀ। ਟੋਪੀ ਕਹਿਣੀ ਵੀ ਟੋਪੀ ਤੇਰੇ ਆ ਦੇ ਉੱਤੇ
ਹੂੰ ਪਾ ਕੇ ਲਿਆਂਦੀਆਂ ਨੇ,
ਫੇਰ ਠੀਕ ਹੈ। ਕਿਹੜੇ ਦੇ ਗਏ ਸੀ? ਸੋਮੂ ਦੇ ਕਿਹੜੇ ਨੇ ਹੁਣ?
ਸਣੀ ਦੇ ਗਏ ਸੀ। ਆ ਤੈਹਾਂ ਲਾ ਦੋ ਇਹਨਾਂ ਦੀਆਂ, ਮਾਸਰੀ ਜੀ ਨਾ ਡਿੱਗ ਜੇ ਉੱਪਰ।
ਸਨੀ ਨਾਲੇ ਤੂੰ ਕਹਿੰਦਾ
ਕਹਿੰਦੇ ਸਾਨੂੰ ਬਾਹਰ ਕੱਢੋ।
ਉਹ ਪੁੱਤ ਰਹਿਣ ਦੇ, ਬਾਹਰ ਨਾ ਕੱਢ।
ਕੋਟੀ ਦਾ ਰੰਗ ਮੈਨੂੰ ਬਹੁਤ ਸੋਹਣਾ ਲੱਗਿਆ। ਪਹਿਲਾਂ ਮੈਂ ਕਰੀਮ ਕਹਿੰਦੀ ਸੀ ਮੰਮੀ, ਮੈਂ ਕਿਹਾ ਨਹੀਂ, ਗੱਗੀ ਕਹਿੰਦਾ ਕਰੀਮ ਮੰਮੀ ਨੇ ਲਵੇੜ ਲੈਣੀ ਆ, ਦਹੀਂ ਭੱਲੇ ਖਾਂਦੀ ਨੇ।
ਆ ਨਹੀਂ ਠੀਕ ਆ।
ਮੈਂ ਕਿਹਾ ਨਹੀਂ, ਆਹ ਲੈ ਲੈਣੇ ਫਿਰ, ਆਹ ਵਧੀਆ ਸਕਿਨ ਕਲਰ ਜਿਹਾ ਸੋਹਣਾ ਗਾ।
ਕਹਿੰਦੇ ਜਾਂ ਠੀਕ ਆ, ਦੋ ਚੱਲ ਜੂ।
ਹੂੰ
ਆਹ ਦੇਖੋ,
ਕਾਲੇ ਵੀ ਉਹ ਚਿੱਟੀ ਜੀ ਹੋ ਜਾਂਦੀ ਹੈ।
ਆਹ ਦੇਖੋ, ਆ ਮੇਰਾ ਕੋਕੋ ਦੇਖੋ, ਆਹ ਦੋਨੇ ਕੋਕੋ ਨਿੱਕੇ ਨਿੱਕੇ।
ਗੰਦੇ ਬੱਚੇ ਦੇ ਵੱਲੋਂ ਟੋਕਰੀ 'ਚ ਨਹੀਂ ਬਹਿੰਦੇ, ਚੰਬਲ ਗਏ। ਇਹਨਾਂ ਨੂੰ ਪਤਾ ਲੱਗ ਗਿਆ ਵੀ ਗੱਗੀ ਆਇਆ ਹੋਇਆ, ਹੁਣ ਸਾਨੂੰ ਕਿਹੜਾ ਕਿਸੇ ਨੇ ਕੁਛ ਕਹਿਣਾ।
ਹਾਂ ਦੇ ਲਾ, ਆਪਾਂ ਨੂੰ ਤੰਗ ਕਰਿਆ ਕਰਨਗੇ ਮਗਰੋਂ। ਆ ਮੱਛਰ ਤੋਂ ਅੰਦਰ ਰੱਖੋ ਭਾਈ।
ਹਾਂ ਹਾਂ, ਉਹ ਮੈਂ ਤਾਂ ਹੀ ਤੁਹਾਨੂੰ ਕਿਹਾ ਵੀ ਤੈਅ ਲਾ ਦੋ, ਇਹ 'ਚ ਪਾ ਦੋ ਲੈ।
ਹੂੰ ਤੁਹਾਡੇ ਵਾਸਤੇ ਤੁਹਾਡੇ ਵਾਸਤੇ ਲਿਆਵਾਂ ਕਰਾਂਗੇ। ਵੱਡੇ ਹੋ ਜਾਓ ਥੋੜੇ ਜੇ, ਛੋਟੇ ਜਿਹੇ ਵੱਡੇ ਹੋ ਜਾਓ,
ਹਾਂ
ਵੱਡੇ ਤਾਂ ਹੋ ਗਏ।
ਤਾਂ ਹੀ ਤਾਂ ਤੁਹਾਨੂੰ ਕਰਦੇ ਨਹੀਂ ਬਾਹਰ ਅੱਜ। ਛੋਟੇ ਜਿਹੇ ਵੱਡੇ ਹੋ ਜਾਓ ਨਾ।
ਐ ਦੇਖਦੇ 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 ਦੇਖ।
ਇਹ ਤਾਂ ਉਹਦੇ ਪਾਰਟੀ ਤੇ ਪਾਊਗਾ ਨਾ ਜੋਬਨ ਜਾ ਉਹ ਜਾਗਟ ਜੀ ਉਹਦੇ ਤਾਂ ਇਹ ਉਹਦੇ ਪਸੰਦ ਕਰਕੇ ਆਏ ਸੀ, ਫਿਰ ਅਸੀਂ ਲਿਆਏ ਨਹੀਂ ਸੀ ਉਹਦੇ।
ਇਹ ਤਾਂ ਪਾਰਟੀ ਦੇ ਪੈ ਜੂਗੀ
ਫਿਰ ਅੱਜ ਮੈਂ ਕਿਹਾ ਵੀ ਚੱਲ ਉਹਨੂੰ ਕਾਹਨੂੰ ਗੁੱਸੇ ਕਰਨਾ। ਆ ਮੈਂ ਲਈ ਆ ਕੋਟੀ ਮੰਮੀ, ਜੇ ਠੰਡ ਹੋਈ ਤਾਂ ਮੈਂ ਕੋਟੀ ਪਾ ਲੂੰ।
ਨਾ ਸੱਸ ਨੂੰ। ਹਾਂ ਤੇਰਾ ਤੇ ਕਿੰਨਾ ਕੁ ਫਰਕ ਆ?
ਰੰਗ ਦੇਖ ਥੋੜਾ ਜਿਹਾ ਫਰਕ ਆ।
ਥੋੜੇ ਡਿਜ਼ਾਈਨ ਦਾ ਫਰਕ ਆ।
ਹੂੰ
ਤੂੰ ਮੈਂ ਤੇਰਾ ਉਹਦੇ ਨਾਲ ਚੱਲ ਜੂ।
ਕਿਹਦੇ ਨਾਲ?
ਉਹ ਜਿਹੜੀ ਇਹ ਗਗਨੀ ਲਿਆਇਆ
ਆ ਇਹਨੂੰ ਲਿਆਂਦੇ ਨੇ ਦੋ ਟਰੈਕ ਸੂਟ ਘਰੇ ਪਾਉਣ ਨੂੰ, ਘਰੇ ਪਾਉਣ ਨੂੰ।
ਫਰਾਕ, ਟਰੈਕ ਸੂਟ ਹੈ ਵੀ ਨਹੀਂ ਸੀ।
ਮਾ ਫਿਰ
ਇਹਦੀ ਤੈਂ ਕਿਵੇਂ ਲੱਗੀ ਸੀ?
ਬਸ ਜੇ ਮੈਂ ਮਰਜ਼ੀ ਲਾ ਦੂੰ, ਮੈਨੂੰ ਤਾਂ ਆਪ ਨਹੀਂ ਪਤਾ।
ਬਸ ਐਂ ਲਾ ਦੇ। ਐ ਨਹੀਂ ਸੀ।
ਬਸ ਕੋਈ ਨਾ ਹੀ ਠੀਕ ਆ।
ਆਈ ਦੀ
ਆ ਪਾ ਦੋ ਸੋਹਮ ਦੇ ਬਰਾਊਨ
ਆ ਪੰਮੇ ਦਾ ਆਹ ਰੰਗ ਪਾਇਆ ਵੀ ਨਹੀਂ ਪੰਮੇ ਨੇ।
ਛੱਡ ਦੇ ਥੱਲੇ, ਛੱਡ ਦੇ,
ਟਰੈਕ ਸੂਟ ਪਾ ਦੋ ਸੋਹਮ ਦਾ ਮੰਮੀ, ਸੋਹਮ ਦਾ ਟਰੈਕ ਸੂਟ ਆ।
ਹਾਂ ਹੈ ਸੋਹਮ ਦਾ ਇਹ ਵੱਡਾ ਨਹੀਂ?
ਹਾਂ। ਨਹੀਂ, ਅਠਾਈ ਨੰਬਰ ਆ।
ਛੱਡ ਦੇ, ਛੱਡ ਦੇ, ਛੱਡ ਦੇ, ਭੱਜੀ ਜਾਣ ਦੇ,
ਹੂੰ ਨਹੀਂ ਸੋਹਣਾ ਰੰਗ ਸੋਹੰਦੇ ਤਾਂ ਚਾਹੇ ਉਹ ਉਹ ਪਾ ਲਵੇ।
ਡੈਡੀ, ਸਾਡੇ ਕੋਲੇ ਪਿੱਛੇ।
ਛੱਡ ਦੇ,
ਕਿਵੇਂ ਕਰਤੀ ਤੈਂ? ਆਈ ਹੁੰਦੀ ਹੈ
ਭੱਜੀ ਜਾਣ ਦੇ ਇਹਨਾਂ ਨੂੰ।
ਹੁੰਦਾ।
ਸੋਹਣੇ ਨੇ ਕੱਪੜੇ। ਮੇਰੀ ਕੋਟੀ ਦੇਖ ਪਹਿਲਾਂ ਗਾਇਜ਼, ਮੇਰੀ ਕੋਟੀ ਦੇਖੋ, ਕਲਰ ਦੇਖੋ ਮੇਰੀ ਕੋਟੀ ਦਾ।
ਰੰਗ ਵਧੀਆ ਲਿਆਂਦੇ ਮੇਰੇ ਪਸੰਦ ਦੇ।
ਮੈਂ ਗੋਲ ਲਿਆਈ ਆ, ਗੋਲ ਗਲੇ ਵਾਲੀ, ਮੈਂ ਸ਼ਾਰਟ ਚ ਲਿਆਈ ਆ।
ਦੇਖ ਲੈ, ਉਹਦੇ ਉਹਦੇ ਉਹਦੇ
ਗੋਲ ਗਲੇ ਵਾਲੀ ਠੀਕ ਹੈ। ਇਹ ਛਾਲ ਨਾ ਵੀ ਲੈ ਮੈਂ ਨਾ ਨਾ
ਹੂੰ ਇਹਦੇ ਤੇ ਐ ਕਢਾਈ ਆ ਦੇਖੋ ਮੋਤੀਆਂ ਦੀ।
ਆਹ ਦੇ ਵਿੱਚ ਮੋਤੀ।
ਹਾਂ, ਹਲਕੀ ਹਲਕੀ ਜੀ ਕਲਰ, ਬਸ ਮੰਮੀ ਦੇ ਨਾਲ ਹੀ ਮੈਚ ਕਰਦਾ ਥੋੜਾ ਜਿਹਾ।
ਹੂੰ ਕਾਹ ਨੰਬਰ ਆ ਤੇਰਾ? ਕਾਹ ਨੰਬਰ ਹੈ
ਨੰਬਰ ਤਾਂ ਨਹੀਂ ਮੈਨੂੰ ਪਤਾ।
ਦਾਦੀ, ਤੇਰੀ ਜਰਾਬਾਂ।
ਭਾਈ? ਦੇਖ ਲਓ, ਸਾਡੀ ਬਹੂ ਕੱਪੜੇ ਤਾਂ ਲੈ ਲੈਂਦੀ ਹੈ ਗਾਈਡ।
ਗਾਈਡ।
ਉਹ ਭਾਈ ਮੈਂ ਕੀ ਕਰਾਂ, ਮੈਨੂੰ ਕਹਿਣਾ ਨਹੀਂ ਆਉਂਦਾ।
ਗਾਈਜ਼।
ਗਾਈਜ ਹੈਂ ਕੱਪੜੇ ਲੈ ਲੈਂਦੇ ਆ ਪਰ ਕਹਿੰਦੇ ਮੰਮੀ ਨੰਬਰ ਨੰਬਰ ਦਾ ਨਹੀਂ ਪਤਾ, ਅਸੀਂ ਐਂ ਚੱਕ ਲਿਆਉਣੇ ਨੇ।
ਗਾਇਜ਼।
ਬਸ ਅਸੀਂ ਪਾ ਕੇ ਚੈੱਕ ਕਰੇ, ਹੁਣ ਨੰਬਰ ਤੋਂ ਕੀ ਲੈਣਾ, ਜਿਹੜੀ ਆ ਗਈ ਉਹ ਲਿਆਂਦੀ।
ਨਹੀਂ ਆ ਠੀਕ ਹੈ, ਪਾ ਸਕਦਾ ਇਹ ਉਹਦੇ ਨਾਲ।
ਛੱਡ ਦੇ ਪੁੱਤ, ਥੱਲੇ ਖੇਡੀ ਜਾਣ ਦੇ,
ਮੈਂ ਤਾਂ ਬਲੈਕ ਕਹਿੰਦੀ ਸੀ, ਗੱਗੀ ਕਹਿੰਦਾ ਬਲੈਕ ਨਹੀਂ।
ਨਹੀਂ ਬਲੈਕ ਚ ਪਤਾ ਕੀ ਆ, ਮਿੱਟੀ ਜੀ ਜੰਮ ਹੁੰਦੀ
ਬਲੈਕ ਪਤਾ ਕੀ ਹੈ, ਗੋਲ ਗਲੇ 'ਚ ਨਹੀਂ ਸੀ ਹੈਗੀ।
ਹੈ ਨਹੀਂ ਦੀ।
ਮੈਨੂੰ ਗੋਲ ਗਲਾ ਪਸੰਦ ਆ।
ਹਾਂ ਗੋਲ ਠੀਕ ਰਹਿੰਦਾ।
ਛੱਡ ਦੇ, ਛੱਡ ਦੇ, ਖੇਡੀ ਜਾਣ ਦੇ।
ਚਲ ਆ ਆ ਵੀ ਇਹਦੇ ਹੀ ਆ ਜੋ ਬੰਦਾ
ਉਹਦੇ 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 ਉਹਦੇ
ਸੋਹਮ ਦੀ ਆ, ਹਾਂ।
ਸੋਮੇ ਦਾ ਤਾਂ ਹੀ ਕੱਟਦੇ ਆ ਆਦਾ ਮਰਜ਼ੀ
ਆਹ ਦੇਖ ਸੋਹਮ ਦੇ ਨਾ ਦੇਖਿਓ ਉੱਚੇ ਹੋਏ ਪਏ ਨੇ। ਆਹ ਦੇਖੋ ਇਨਰ ਥੱਲੋਂ ਦੀ ਨਿਕਲਿਆ ਪਿਆ, ਕੱਲੀ ਆਹੀ ਇੱਕ ਕੋਟੀ ਹੈ ਇਹਦੇ ਵਿਚਾਰੇ ਦੇ ਜਿਹੜੀ ਥੱਲੋਂ ਦੀ ਪਾਈ ਹੋਈ ਆ।
ਉੱਚੇ ਹੋ ਗਏ।
ਤੇ ਆਹ ਲੋਰਾਂ ਵੀ ਸਾਰੀਆਂ ਖਰਾਬ ਹੋਈਆਂ ਪਈਆਂ ਨੇ, ਲੂੰ ਉੱਠੇ ਪਏ ਸੀ।
ਇਹ ਹੁਣ ਚਾਹੇ ਦੋ ਦਿਨ ਹੈ ਨਾ, ਜਿਵੇਂ ਮਰਜ਼ੀ ਪਾ ਲਵੇ ਉਧਰ ਹੈਨਾ।
ਹੂੰ ਆ ਜਿਵੇਂ ਹੁਣ ਇਕੱਤੀ ਦਾ, ਇੱਕ ਦਾ, ਦੋ ਦਾ ਏ, ਤਿੰਨ ਦਿਨ ਫੰਕਸ਼ਨ ਆ ਨਾ, ਇਹ ਬਦਲ ਕੇ ਪਾ ਸਕਦਾ ਸੋਹਮ ਹਨਾ।
ਕੱਤੀ ਇੱਕ ਦਾ। ਹਾਂ ਇਹ ਪਤਾ ਹੈ ਮਿੱਟੀ ਚ ਤੈਨੂੰ ਪਤਾ ਜਵਾਕਾਂ ਨੂੰ ਤਾਂ ਐਂ ਲੱਗੀ ਤੀ।
ਹੂੰ
ਨਹੀਂ ਭਾਈ, ਪ੍ਰਮਾਤਮਾ ਤੰਦਰੁਸਤੀਆਂ ਬਖਸ਼ੇ।
ਹੋ ਗਈ, ਹੋ ਗਈ, ਉਹ ਸਿੱਧਾ।
ਆ ਭਾਈ ਸੱਸ ਨੂੰ ਸਾਡੀ ਕੋਟੀਆਂ, ਸੂਟ ਸਾਡੇ ਕੋਲ ਹੈਗੇ ਸੀ।
ਸੀਸਾਂ ਦਿਆ ਕਰ ਆਪਦੇ ਨੂੰਹ ਮੁੰਡੇ ਨੂੰ ਵੀ ਮੇਰੇ
ਮੈਂ ਤਾਂ ਇੰਨੇ ਦੀ
ਇਹ ਲੈ
ਨੂੰਹ ਮੁੰਡੇ ਵੱਧ ਤੋਂ ਵੱਧ ਉਹ ਕਰਨ, ਤਰੱਕੀ ਕਰਨ, ਮੇਰੇ ਮੁੰਡੇ ਦੀ ਤਨਖਾਹ ਵੱਧ ਤੋਂ ਵੱਧ ਹੋਵੇ, ਫਿਰ ਮੈਂ ਤੈਨੂੰ ਹਫ਼ਤੇ ਬਾਅਦ ਕੋਟੀ ਲਿਆ ਦਿਆ ਕਰੂੰਗੀ।
ਵਧੀਆ ਕਹਿੰਦੀ ਮੈਂ। ਹੁਣ ਵਧੂਗੀ, ਹੁਣ ਵਧੂਗੀ ਜਾ ਕੇ। ਫੇਰ ਤਾਂ ਮੈਨੂੰ ਮੁੰਡਾ ਗਾਲਾਂ ਕੱਢਿਆ ਕਰੂਗਾ ਵੀ ਮੰਮੀ ਨੇ ਤਾਂ ਚੰਗਾ ਢੇਰ ਲਾ ਲਏ।
ਕਹਿਣਗੇ ਸੱਸ ਨੂੰ ਹੀ ਨਹੀਂ ਲੋਟ ਆਉਂਦੀ, ਫਿਰ ਇਹ ਐਂ ਕਿਆ ਕਰੂ ਆਪਾਂ ਨੂੰ।
ਹਾਂ, ਕਹਿ ਦੂਗਾ ਹੁਣ ਤਾਂ ਪਹਿਲਾਂ ਕੱਲੀ ਦੀ, ਹੁਣ ਬੁੜੀ ਵੀ ਸਾਡੀ ਨਾਲ ਹੋ ਗਈ।
ਹਾਂ, ਸੱਸ ਨੂੰ ਹੀ ਨਹੀਂ ਲੋਟ ਆਉਂਦੀ।
ਲੋਕ ਤਾਂ ਐ ਕਹਿੰਦੇ ਨੇ, ਕਹਿੰਦੇ ਵੀ ਜਿਹੜੇ ਪਰਫੂਨ ਲਿਆਂਦੇ ਨੇ ਸੱਚੋਂ ਉਹ ਲਿਆਂਦੇ ਨੇ, ਕੀ ਕਹਿੰਦੇ ਨੇ, ਅਗਰਬੱਤੀਆਂ।
ਛੱਡ ਦੇ ਪੁੱਤ, ਛੱਡ ਦੇ।
ਹੂੰ
ਫਿਰ ਮੈਂ ਦੱਸਿਆ, ਮੈਂ ਕਿਹਾ ਵੀ ਭਾਈ ਇਹ ਨਾ ਕੁਛ ਸਾਡੇ ਫਰੀਦਕੋਟ ਤੇ ਹੁਸ਼ਿਆਰਪੁਰ ਵਾਲਾ ਦੇ ਵਿੱਚ ਸਾਡੇ ਦੀ ਸਾਡੇ ਦੋ ਦੋ ਨੇ ਸਾਸੂਆਂ ਦੇ
ਹਾਂ
ਹਾਂ,
ਕਿਤੇ। ਮੈਂ ਕਿਹਾ ਐ ਨਾ ਸਮਝ ਵੀ ਢੇਰੇ ਗੱਗੀ ਨੇ ਲਿਆ ਕੇ ਰੱਖ ਤੇ।
ਨਾ ਨਾ, ਇੰਨੇ ਨਹੀਂ ਆਪਣੇ, ਇੰਨੇ ਸਾਰੇ ਆਪਣੇ ਨਹੀਂ।
ਹਾਂ
ਹੁਣ ਮੈਂ ਤੁਹਾਨੂੰ ਸਵੇਰੇ ਅੱਜ ਦੇ ਬਲੌਗ 'ਚ ਮੈਂ ਦਿਖਾ ਕੇ ਗਈ ਹਾਂ ਜਿਹੜਾ ਸਮਾਨ ਉਧਰ ਫੜਾ ਕੇ ਆਏ ਆਪਾਂ ਜਨਤਾ ਨਗਰ 'ਚ, ਉਹਨਾਂ ਨੇ ਵੀ, ਹਾਂ ਉਹਨਾਂ ਨੇ ਵੀ ਮੰਗਾਇਆ ਸੀ, ਉਧਰ ਵੀ ਆਪਾਂ ਲਿਫਾਫਾ ਭਰ ਕੇ ਲੈ ਕੇ ਗਏ।
ਹਾਂ ਹਾਂ, ਜਨਤਾ ਨਗਰ ਵਾਲਾ ਵੀ ਦਿਖਾਤਾ। ਮੈਂ ਕਿਹਾ ਭਾਈ ਇਹ ਤਾਂ ਵੰਡਣੇ ਨੇ, ਸਾਡੇ ਕੋਲ ਤਾਂ ਸੱਸ ਨੂੰ ਕੋਲ ਕੁਛ ਨਹੀਂ ਰਹਿਣਾ, ਸਾਡੇ ਕੋਲ ਤਾਂ ਚਾਰ ਪੀਸ ਰਹਿਣੇ ਨੇ।
ਇਹ ਤਾਂ ਦੇਣੇ ਹੀ ਸੀ ਸਾਰੇ,
ਮੈਂ ਕਿਹਾ ਲੋਕ ਜਲਦੇ ਕਿਉਂ ਨੇ?
ਜਲੀ ਜਾਣ ਦੇ। ਆਪਾਂ ਨੂੰ ਆਪਣੀ YouTube family ਪਿਆਰ ਕਰਦੀ, ਆਪਾਂ ਕਿਸੇ ਤੋਂ ਕੀ ਲੈਣਾ ਕਿ ਨਹੀਂ। ਉਹਨਾਂ ਨੂੰ ਪਤਾ ਨਹੀਂ ਆਪਣੇ ਘਰ ਦਾ ਮਾਹੌਲ ਹੈਗਾ ਥੋੜਾ ਜਿਹਾ ਖੁੱਲਾ, ਅੱਧੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਵੀ ਖਾਨੀ ਇਹ ਕੋਈ ਫਰਕ ਕਰਦੇ ਨੇ।
ਲੈ ਉਹ ਇਹ ਤੇ ਕਾਹ ਪਾਈ ਹੈ ਖੁੱਲਾ।
ਸਾਡੇ 'ਚ ਕੋਈ ਫਰਕ ਨਹੀਂ ਬਈ ਆਪਸ ਵਿੱਚ।
ਆਪਾਂ ਹੋਰ ਹਿਸਾਬ ਨਾਲ ਚੱਲਦੇ ਆ, ਲੋਕ ਹੋਰ ਹਿਸਾਬ।
ਹੁਣ ਆਹ ਦੇਖੋ ਸਾਰੇ ਕੱਪੜੇ, ਜਾਂ ਗੱਗੀ ਦੇ ਦੋ ਸੂਟ ਨੇ, ਦੋ ਸੂਟ ਸੋਹਮ ਦੇ ਨੇ, ਇੱਕ ਜੋਬਨ ਦੀ ਜੈਕਟ ਆ ਲੈ, ਇੱਕ ਮੇਰੀ ਕੋਟੀ ਆ, ਇੱਕ ਮੰਮੀ ਦੀ ਕੋਟੀ ਆ, ਬਸ। ਅਸੀਂ ਆਏ ਨਹੀਂ।
ਇਹਦੇ ਘਰ ਵਾਲੇ ਨੇ ਉਹ ਘੱਗਰੀਆਂ ਜਿਹੀਆਂ ਲਿਆਤੀਆਂ ਭਾਈ,
ਹੁਣ ਘੱਗਰੀਆਂ ਸਾਡੀ ਮੰਮੀ ਪਾਉਂਦੀ ਨਹੀਂ, ਨਹੀਂ ਘੱਗਰੀ ਇੱਕ ਮੰਮੀ ਨੂੰ ਲਿਆ, ਮੈਂ ਕਹਿੰਦੇ ਪਵਾ ਕੇ ਨਾ ਦੇਖੀ ਇੱਕ,
ਆ ਜੂ ਨਾ ਰਹਿਣਾ ਛੱਡ।
ਕੁੱਤੇ ਮਗਰ ਪੈ ਜਾਣਗੇ।
ਕਹਿੰਦੇ ਕੁੱਤੇ ਮਗਰ ਪੈ ਜਾਣਗੇ, ਪਵਾ ਕੇ ਗਲੀ 'ਚ ਗੇੜਾ ਦਵਾ ਦਿੰਦੇ ਇੱਕ, ਨਾਲੇ ਨਾਲੇ ਇੰਸਟਾ ਤੇ ਰੀਲ ਪਾ ਦਾਂਗੇ।
ਆਹੋ, ਮਗਰ ਪੈ ਜਾਣਗੇ।
ਹੈ ਨਹੀਂ ਫਿਰ ਮੰਮੀ ਤੂੰ ਮਾਡਰਨ ਬਣ ਜਾਏਗੀ, ਫਿਰ ਤੇਰੇ ਘਰ ਵਾਲਾ ਤੈਨੂੰ ਲੈ ਵੀ ਜਾਊ।
ਆਏ, ਅਗਲਾ ਨੰਬਰ ਦੇ ਦਾ ਕਰ। ਹਾਂ, ਘਰ ਵਾਲਾ ਤਾਂ ਹੁਣ ਪੱਚੀ ਸਾਲ ਦੀ ਨੂੰ ਬਾਪ ਦੀ ਰੰਨ ਨੂੰ ਲੈ ਕੇ ਜਾਊਗਾ।
ਇਹ ਤੂੰ ਨਾ ਜਿਹੜਾ ਕਰੇ ਸ਼ੁਰੂ ਹੋ ਜਾਂਦੀ ਆ, ਇਹਨਾਂ ਤੇ ਜਵਾਨੀ ਚੜ੍ਹਦੀ ਆ, ਦੇਖ ਲੈ ਜੇ।
ਹਾਂ, ਹਰਾਮ ਜਾਦੇ ਤੇ ਹੁਣ ਤਾਂ ਉਹ ਤਾਂ ਕਹਿੰਦਾ, ਉਹ ਤਾਂ ਤਿਓ ਕਾਲ ਕਹਿੰਦਾ ਵੀ ਮੈਂ ਜਾਣਾ ਜਾਣਾ ਜਾਣਾ, ਉਹਨੂੰ ਲੈ ਕੇ ਜਾਊਂਗਾ।
ਹਾਂ, ਛੱਡ ਦੇ, ਛੱਡ ਦੇ, ਛੱਡ ਦੇ, ਕੋਈ ਨਾ।
ਉਹ ਜਰਾਬ ਲੈ ਗਿਆ ਤੇਰੀ ਚੱਕ ਕੇ।
ਬੁਈ
ਲੋ ਜੀ ਟਾਈਮ ਪਤਾ ਨਹੀਂ ਕਿੰਨਾ ਹੋ ਗਿਆ। ਮੈਂ ਟਾਈਮ ਕਿੰਨਾ ਹੋ ਗਿਆ, ਬੱਚੇ ਕਦੋਂ ਦੇ ਗਏ ਨੇ?
ਸੱਤ ਸੱਤ
ਸਵਾ ਸੱਤ ਹੋ ਗਏ ਬਈ। ਉਹ ਤਿੰਨੇ ਜਾਣੇ ਕਦੋਂ ਦੇ ਗਏ ਨੇ, ਗੱਗੀ ਨਾਲ ਗਏ ਨੇ ਦੋਨੇ ਬੱਚੇ ਅੱਜ ਬਾਜ਼ਾਰ ਘੁੰਮਣ ਫਿਰਨ।
ਤਾਂ ਉਹਦਾ ਇੰਜੋਏ ਕਰਕੇ ਆਉਣਗੇ।
ਮੈਂ ਕਿਹਾ ਚਲੋ ਕੋਈ ਨਾ, ਬੱਚਿਆਂ ਨੂੰ ਵੀ ਮੌਕਾ ਮਿਲਣਾ ਚਾਹੀਦਾ ਨਾ।
ਆ ਲਾ।
ਕੁਛ ਖਾਣ ਪੀਣ ਨੂੰ ਲੈਣ ਗਏ ਨੇ, ਪਤਾ ਨਹੀਂ। ਇੱਕ ਉਹਨਾਂ ਦੀ ਮੰਮੀ ਪੈਂਟਾਂ ਸੀਗੀਆਂ ਲਿਆਉਣ ਵਾਲੀਆਂ ਟੇਲਰ ਤੋਂ ਫੜ ਕੇ, ਉਹਨਾਂ ਦੀ ਉਹ ਉੱਚੀਆਂ ਕਰਨੀਆਂ ਸੀ ਕੱਟ ਕੇ।
ਹੂੰ, ਫਾਟਕ ਫੂਟਕ ਨਾ ਲੱਗ ਜਾਣ।
ਮੰਮੀ ਆਹ ਸੂਟ ਦੀ ਤੈਅ ਹੀ ਲਾ ਦੇ, ਇਹ ਫਿਰ ਪਾ ਲਾਂਗੇ ਜਦੋਂ ਪਾਉਣਾ ਹੋਊਗਾ, ਹਜੇ ਤਾਂ ਕਿੰਨੇ ਦਿਨ ਪਏ ਨੇ।
ਪਾਉਣਾ ਨਹੀਂ ਇਹ। ਲੈ ਫੜਾ।
ਮੈਂ ਨਾ ਹੁਣ ਕੱਪੜੇ ਸਾਂਭਦਾ, ਇੱਕ ਤਾਂ ਜਿਹੜੇ ਅੱਜ ਲਿਆਂਦੇ ਨੇ ਇਹ ਵੀ ਸਾਂਭਦੀ ਤੈਹਾਂ ਮਾਰਦਾ।
ਆਹ ਕੱਪੜੇ ਕਿਹੜੇ ਨੇ, ਧੋਣ ਵਾਲੇ ਨੇ ਤੂੰ?
ਆਹ ਦੇਖੋ ਇੱਧਰ ਵੀ ਇਹਨਾਂ ਨੇ ਗਾਹ ਪਾ ਰੱਖਿਆ। ਨਹੀਂ ਮੰਮੀ ਇਹ ਪਾ ਲਊਗਾ ਕੱਲ ਨੂੰ।
ਵੀ ਆਹ ਕੋਟੀ ਦੀ ਤਹਿ ਲਾ ਦੇ।
ਕੋਈ ਨਾ ਨਾ ਤੂੰ ਜਾ ਉਹਦੇ ਉਹ ਉਹ ਤੇਰੀ ਉਹ ਦੇਖੋ ਦੇਖੋ।
ਫਰੂਟੀ, ਠੰਡ 'ਚ ਫਰੂਟੀ ਕੌਣ ਪੀਂਦਾ ਹੁੰਦਾ ਵਾ?
ਨਾ ਬਈ, ਕਿੰਨੇ ਹੁੰਦੇ ਨਾ।
ਵਾਹ ਪੀਲਾ ਡਾੜੀ।
ਆ ਲਓ ਪੈਂਟਾਂ।
ਦੇ ਦੀਆਂ ਪੈਂਟਾਂ ਤੈਨੂੰ।
ਹਾਂ, ਲਿਆ
ਮੂਨ ਬਾਲ।
ਕੀ ਲੈ ਆ?
ਮੂਨ ਬਾਲ।
ਆਲੇ ਮੂਨ ਬਾਲ ਲਿਆਇਆ ਇਹ।
ਕੀ ਕਰੇਂਗਾ ਇਹਦਾ?
ਪਤਾ ਨਹੀਂ।
ਡੈਡ ਖੋਲ ਦੋ।
ਸੌਫਟ ਆ ਜਮੀ ਆ। ਫਿਰ ਡੈਡੀ ਨੂੰ ਮੌਕਾ ਮਿਲਿਆ ਤੇ ਅੱਜ ਜਾਣ ਦਾ, ਕਿਹੜਾ ਮੰਮੀ ਦੇ ਨਾਲ ਵੀ ਰੋਕਣ ਵਾਲਾ ਹੈਗਾ ਕੋਈ?
ਹਾਂ,
ਐਨਾ ਟਾਈਮ ਲਾਇਆ।
ਡੈਡੀ ਨੇ ਕੁਛ ਕਹਿਣਾ ਨਹੀਂ।
ਉਹ ਅਸੀਂ ਨਾ ਕੀ ਕਰਨ ਲੱਗੇ ਜੀ?
ਫਾਟ ਕਰ ਕੋਲ ਉੱਪਰ ਦੀ
ਫਾਟਕਾਂ ਦੇ ਨੂੰ ਅਸੀਂ ਨਾ ਉਹ ਥਾਰ ਦਾ ਸੌਦਾ ਜਿਹਾ ਕਰਨ ਲੱਗੇ ਜੀ।
ਥਾਰ
ਮੰਮਾ, ਡੈਡੀ ਨੂੰ ਪੁੱਛੋ।
ਥਾਰ ਦੇਖੀ ਚਿੱਟੇ ਰੰਗ ਦੀ, ਸੌਦਾ ਮੈਂ ਬਸ ਮਾੜਾ ਜਿਹਾ ਪਿੱਛੇ ਹਟ
ਹਾਂ,
ਬਾਹਰ ਹੀ ਰੱਖੋ, ਉਰੇ ਕੀ ਆ, ਉੱਥੇ ਚਲੋ ਲੌਬੀ 'ਚ।
ਗਿਆ, ਉਹਨੇ ਪੈਸੇ ਨਹੀਂ ਘਟਾਏ ਹੈਗੇ।
ਬੋਲੋ ਵੀ ਭਾਈ।
ਮੈਂ ਕਿਹਾ ਫਿਰ ਰਹਿਣ ਹੀ ਦੇ, ਹੁਣ ਅੱਜ ਅਸੀਂ ਫਿਰ ਸੌਦਾ ਕੈਂਸਲ ਹੀ ਕਰਤਾ ਫਿਰ।
ਹੂੰ, ਬਸ ਕਰੋ, ਬਸ ਕਰੋ।
ਚੱਲ ਠੀਕ ਆ ਫਿਰ।
ਉਹਦੇ
ਹਾਂ,
ਆ ਲਿਆਂਦੀ ਪੈਂਟਾਂ, ਪੈਂਟਾਂ ਪਾ ਕੇ ਦੇਖੀ ਇਹਦੀ।
ਨਾ ਅਲਾਈਵਲ ਪਏ ਹੋਏ ਸੀ, ਪਾ ਕੇ ਪੂਕੇ ਕੁਝ ਨਹੀਂ ਰਿਹਾ, ਲਾਈਵਲ ਪਏ ਹੋਏ ਸੀ ਪੂਰੇ ਚਿੱਟੇ
ਅਲੋਏ ਵੀਲ ਪਾਏ ਹੋਏ ਸੀਗੇ ਚਿੱਟੇ ਰੰਗ।
ਉਹ ਨਕਲੀ ਖਿਡੌਣਾ ਕਹਿੰਦੇ ਹੋਣਗੇ ਸੋਹੋਂ ਵਾਸਤੇ,
ਰੰਗ ਦੇ।
ਓਏ ਨਹੀਂ,
ਦੇਖ ਹਾਂ, ਪਤਾ ਲੱਗ ਗਿਆ ਮੈਨੂੰ, ਖਿਡੌਣਾ ਹੋਊਗਾ ਸੋ।
ਕਢਾਉਣਾ ਕਾਹਦੇ ਵਾਸਤੇ?
ਪੱਚੀ ਲੱਖ ਦੀ ਕਹਿੰਦੇ ਸੀਗੇ।
ਹਾਂ,
ਉਹ ਤੁਸੀਂ ਬਸ ਕਰੋ ਓਏ। ਪੱਚੀ ਲੱਖ ਪੱਚੀ ਹਜ਼ਾਰ ਹੈਗਾ ਜੇਬ 'ਚ?
ਪੱਚੀ ਹਜ਼ਾਰ ਹੋਵੇ ਚਾਹੇ ਨਾ ਹੋਵੇ, ਅਸੀਂ ਸੌਦਾ ਸਤਾਰਾਂ ਲੱਖ ਚ ਮਾਰਨਾ ਜੀ।
ਪੱਚੀ ਲੱਖ ਦੀ ਦੀ ਯਾਰ।
ਆਹੋ, ਪੱਚੀ ਲੱਖ ਹੈ ਨਾ, ਇਹ ਸਤਾਰਾਂ ਤੇ ਅੜ ਗਏ ਬਸ। ਮੈਂ ਫਿਰ ਰਹਿਣ ਦਿੰਦੇ, ਛੱਡੋ ਪਰੇ ਫਿਰ।
ਵਾਹ, ਗੱਲ ਮੁੱਕ ਗਈ। ਚਲ ਭੱਜਿਆ ਫਿਰ।
ਹੈ ਸੋਮੂ, ਅਸਲੀ ਥਾਰ ਤੀ ਕਿ ਨਕਲੀ ਆ, ਦੱਸੂਗਾ ਸੱਚ।
ਫਿਰ ਅਸੀਂ ਆ ਗਏ।
ਪੱਚੀ ਦੇ ਪਿੱਛੇ ਪੰਜ ਜ਼ੀਰੋਆਂ ਸੀਗੀਆਂ, ਪੰਜ ਚੋਂ ਚਾਰ ਹਟਾ ਦੋ ਬਸ, ਇੰਨੀ ਦੀ।
ਸੋਮੂ, ਅਸਲੀ ਦੀ ਕਿ ਨਕਲੀ ਸੀ?
ਨਕਲੀ।
ਚੱਕ, ਮੈਨੂੰ ਪਹਿਲਾਂ ਪਤਾ ਸੀ, ਮੈਨੂੰ ਪਹਿਲਾਂ ਪਤਾ ਸੀ, ਮੈਂ ਕਿਹਾ
ਨਾ ਕਰੀ ਹੋ ਕਰਤੀ ਨਾ ਪੜ।
ਇਹ ਪੱਚੀ ਲੱਖ ਦੀ ਦੀ ਚਾਰ
ਨਕਲੀ।
ਬਲੌਗ ਬਣਾਉਂਦੀ ਆ
ਚਾਰ ਜ਼ੀਰੋ ਹਟਾ ਦੋ ਬਸ।
Pizza party. ਮਜ਼ਾ ਆਇਆ ਅੱਜ ਪਾਪਾ ਨਾਲ ਜਾ ਕੇ?
ਬੱਚੇ।
ਸੋਮੀ, ਮਜ਼ਾ ਆਇਆ?
ਪਾਪਾ ਨਾਲ ਜਾ ਕੇ
ਸੋਮੀ ਦਾ ਵਿਚਾਰਾ ਪੈਰ ਮੁੱਚ ਗਿਆ ਸੀਗਾ, ਬਚ ਗਏ ਹੋਰ ਉਸੇ ਟ੍ਰੈਫਿਕ ਦੇ ਵਿੱਚ, ਹੋਰ ਵਿੱਚ ਆ ਗਿਆ ਸੀ
ਚੰਗੀ ਗੇੜੇ ਨਿਕਲੇ ਨੇ ਅੱਜ ਤਾਂ।
ਕੋਈ ਨਾਲ ਖਾ ਗਿਆ ਹੋਊ ਨਾ।
ਪੈਰ।
ਸਾਰੇ ਕਿੱਥੇ ਆ ਗਏ ਤੇ ਅੰਦਰ ਪੈਰ।
ਹੋਰ
ਓਏ
ਕਿਹਦਾ
ਸਾਰਾ ਐ ਮੁੰਡਿਆ ਦੀ ਐਵੇਂ ਐ ਹੈ।
ਬਚ ਗਿਆ, ਧਿਆਨ ਨਹੀਂ, ਇਹ ਵੀ ਬ- ਧਿਆਨ ਨਹੀਂ ਦਿੱਤਾ ਇਹਨੇ ਉਦੋਂ।
ਕੋਈ ਨਾ, ਕੋਈ ਨਾ, ਜੋ ਬੰਦਾ ਵੀ ਹੋ ਗਿਆ ਤੇ ਇੱਕ ਵਾਰ ਹੀ ਹਨਾ ਜੋ
ਮੈਂ ਕਿਹਾ ਲੈ ਬਸ
ਜੋ ਨਾ ਜਾ।
ਉਹਨਾਂ ਮੂਰੇ ਕਿੰਨਾ ਦੇ ਜੈਨ ਵਾਲਿਆਂ ਦੀ ਦੁਕਾਨ ਮੂਰੇ ਹਨਾ, ਸਕੂਟਰੀ ਖਾਏਗੀ ਤੀ ਵਿੱਚੇ ਦਾ ਪੈਰ ਮੁੱਚ ਗਿਆ ਤੀ, ਪਰ ਛਿੱਲਿਆ ਗਿਆ ਤੀ ਥੋੜਾ ਜਿਹਾ।
ਹੋਰ ਬਚ ਗਿਆ, ਬਚ ਗਿਆ, ਇਹ ਤਾਂ ਬਚ ਗਿਆ।
ਨਾ ਫਾਟਕਾਂ ਤੇ ਸੀਗੇ।
ਹਾਂ,
ਇਹ ਕਿਵੇਂ ਬੈਠਾ ਸੀ?
ਹਾਂ, ਥੱਲੇ ਸੀਗਾ।
ਕੋਈ ਨਾਲ ਲੱਗ ਗਿਆ ਉਹ ਅਗਲਾ ਪੈਰ ਐ ਲੈ ਗਿਆ ਉਹ ਟੇਢਾ।
ਕਰਦੇ ਤਾਂ ਬਹੁਤ ਆਏ ਨੇ ਆਉਂਦੇ ਨੇ।
ਹੂੰ।
ਮੰਮਾ, ਮੰਮਾ, ਜਦ ਮੈਂ ਬੈਠਣ ਲੱਗਿਆ ਨਾ, ਵੀਰੇ ਨੇ ਦੇਖਿਆ ਵੀ ਮੈਂ ਤੇ ਹੱਥ ਤੜ ਗਈ ਨਹੀਂ।
ਹਾਂ, ਖਾ ਲਓ ਚੀਜੀ।
ਤਾਂ ਹੋਏ।
ਲਓ ਜੀ, ਅੱਜ ਬੱਚੇ ਲੈ ਕੇ ਆਏ ਨੇ ਦੋ ਪੀਜ਼ੇ ਤੇ ਮੋਮੋਜ਼ ਤੇ ਫਰਾਈਜ਼। ਬੱਚੇ ਲੱਗੇ ਹੋਏ ਨੇ ਖਾਣ, ਇਹ ਖੁਸ਼ ਨੇ ਦੋਨੋਂ। ਤੇ ਬਾਕੀ ਇਹਨਾਂ ਦੀ ਦਾਦੀ ਬਈ ਇਹਨਾਂ ਨੂੰ ਖਵਾ ਰਹੀ ਆ, ਫੇਰ ਅਸੀਂ ਬਾਅਦ ਚ ਖਾਵਾਂਗੇ, ਤੁਸੀਂ ਖਾ ਲਓ।
ਬੱਚੇ ਖੁਸ਼, ਮਾਂ ਬਾਪ ਮਾਂ ਬਾਪ
ਤੂੰ ਕੀ ਕੱਢਦਾ ਸੀ ਚੋਰੀ ਚੋਰੀ? ਉਹਦੀਆਂ ਚੀਜ਼ਾਂ ਖਾਈ ਜਾਂਦਾ, ਆਪਦੀਆਂ ਖਾ।
ਉਹਨਾਂ ਨੇ ਡੈਡੀ ਨਾ ਹੋਰ।
ਮੈਂ ਪੀਜ਼ੇ ਦੀ ਲੁੱਕ ਤਾਂ ਦਿਖਾ ਦਈਏ ਕਿਹੜਾ ਖੋਲਿਆ ਸੀ। ਆਹ ਇੱਕ ਪੀਸ ਬਈ ਮੈਂ ਵੀ ਖਾ ਲਿਆ। ਦੇਖੋ ਪੀਜ਼ੇ ਦੀ ਲੁੱਕ ਚੈੱਕ ਕਰੋ।
ਓਏ ਆਹ ਤਾਂ ਦੇਖੋ।
ਅਲੱਗ-ਅਲੱਗ ਬਣਵਾਏ ਨੇ।
ਇਹ ਲੱਗ ਗਿਆ, ਉਹ ਲੱਗ ਕਿਆ ਕਰਾ ਪੁੱਤ ਫਿਰ ਮੈਨੂੰ ਖਾਣਾ
ਹਾਂ, ਇਹਦਾ ਇਹ ਅਲੱਗ ਆ। ਇਹ ਚ ਪਨੀਰ ਨਹੀਂ ਹੈਗਾ, ਬਸ ਉਹ ਚ ਪਨੀਰ ਆ। ਸੋਮੂ, ਖਾ ਕੇ ਦੇਖੋ ਕਿੰਨਾ ਟੇਸਟੀ ਆ।
ਖਾ ਕੇ ਦੇਖ, ਥੋੜਾ ਖਾ ਕੇ ਦੇਖ।
ਹੂੰ, ਥੋੜਾ ਜਿਹਾ ਖਾ ਕੇ ਦੇਖੋ।
ਮੈਂ ਪਹਿਲਾਂ ਆ ਰਹਿੰਦਾ ਪੀਸ
ਯੈਲੋ ਗਾਇਸ, ਖਾ ਲੋ।
ਖਾ ਲਿਆ ਗਾਇਸ ਨੇ ਤਾਂ, ਤੁਸੀਂ ਖਾਓ ਦੋਨੇ ਜਾਣੇ।
ਵੀ ਆਉਣਾ ਅੱਠ ਵਜੇ ਭਾਈ
ਹੂੰ।
ਆਹਾ
ਕੋਈ ਨਾ।
ਟਿਕਟੌਕ ਤੇ।
ਅੰਦਰ ਪਿਆ ਫੋਨ ਤੁਹਾਡਾ।
ਲਓ ਜੀ, ਜਿਹਨੇ ਜਿਹਨੇ ਬਈ ਪੀਜ਼ਾ ਖਾਣਾ ਖਾ ਲਓ। ਖ- ਪਹਿਲਾਂ ਦਾਦੀ ਨੂੰ ਵੀ ਖਾਣ ਦੇ।
ਨਹੀਂ ਖਾਣਾ।
ਇਹ ਨਹੀਂ ਖਾਂਦਾ, ਇਹਦਾ ਬਸ ਉਹੀ ਚਾਅ ਆ ਪੀਜ਼ਾ ਪੀਜ਼ਾ ਕਹਿਣ ਦਾ। ਲਓ ਜੀ, ਮੰਮੀ ਲੱਗਿਆ ਹੁਣ ਪੀਜ਼ਾ ਖਾਣ।
ਹੂੰ।
ਮੰਮੀ, ਪੋਲਾ ਹੁੰਦਾ ਪੀਜ਼ਾ ਤਾਂ।
ਮੋਮੋ ਚਟਨੀ ਨਾਲ ਬੜਾ ਘੈਂਟ ਆ।
ਆਹ ਫਰਾਈਜ਼ ਨੇ, ਮੈਂ ਖਾ ਕੇ ਦੇਖਾਂ ਕੀ।
ਹੂੰ ਆ ਸਬਜ਼ੀ ਕਰ ਦੇ।
ਪੀਜ਼ੇ ਨਾਲ ਮੋਮੋ ਚਟਨੀ ਖਾ ਕੇ ਦੇਖੋ।
ਖਾਧੀ ਹੈ ਮੈਂ ਇੱਕ ਪੀਸ।
ਠੰਡਾ ਹੋ।
ਲੈ।
ਮੈਂ ਡੈਡੀ ਨੂੰ ਖਵਾਉਣੀ ਆ। ਕਿੱਧਰ ਗਏ ਡੈਡੀ?
ਚੋਰੀ ਚੋਰੀ
ਕਿੱਧਰ ਗਏ? ਕਿੱਧਰ ਗਏ? ਆ ਲਓ।
ਦੂਰ ਲੈ ਜਾ।
ਮੈਂ ਮੈਂ ਉਹਨੂੰ ਸਭ ਲੈ ਕੇ ਆਵਾਂ।
ਕੀ ਹੋ ਗਿਆ?
ਸਕਰੀਨ ਦੇ ਵਿੱਚ ਆਉਣਾ ਆਪਾਂ ਨੇ।
ਹੂੰ
ਹਾਂ,
ਮੇਰਾ ਇੱਕ ਟੁੱਟ ਗਿਆ ਮੇਰਾ ਨੀਚੇ।
ਕੋਈ ਨਾ, ਕੋਈ ਨਾ।
ਓਏ, ਆ ਤੁਸੀਂ ਖਾ ਲਓ।
ਖਾ ਲਓ। ਇਹ ਵੀ ਖਵਾਉਣ ਆਇਆ ਤੁਹਾਨੂੰ? ਪਾਪਾ ਨੂੰ ਖਵਾਉਣ ਆਇਆ ਸੀ। ਤੂੰ ਆਪਦੇ ਹੱਥ ਨਾਲ ਤਾਂ ਖਵਾ ਦੇ ਪਾਪਾ ਨੂੰ।
ਆ
ਠੀਕ ਹੈ, ਖੜ ਜਾਓ।
ਆ ਲੈ। Thank you.